ਦੇ ਵੱਲੋਂ ਇਹ ਇਲਜ਼ਾਮ ਲਾਏ ਗਏ ਕਿ Sukhjinder Randhawa ਨੇ ਰਾਜਸਥਾਨ 'ਚ ਟਿਕਟਾਂ ਵੇਚੀਆਂ, Sukhjinder Randhawa ਦੇ ਗੈਂਗਸਟਰਾਂ ਦੇ ਨਾਲ ਲਿੰਕ ਨੇ, ਜਿਸ ਤੋਂ ਬਾਅਦ Sukhjinder Randhawa ਦੇ ਵੱਲੋਂ ਲੀਗਲ ਨੋਟਿਸ ਭੇਜ ਦਿੱਤਾ ਗਿਆ ਹੈ। ਤੇ ਹੁਣ ਕਾਂਗਰਸ ਦੇ ਵਿੱਚ ਕਲੇਸ਼ ਹੈ ਤੇ ਇਸੇ ਦੇ ਵਿਚਾਲੇ ਐਂਟਰੀ ਹੋਈ ਹੈ ਬੀਜੇਪੀ ਦੇ ਸੂਬਾ ਪ੍ਰਧਾਨ Sunil Jakhar ਦੀ। Sunil Jakhar ਕੀ ਕਹਿ ਰਹੇ ਨੇ ਕਿ ਸੀਐਮ ਮਾਨ ਕਾਂਗਰਸ ਦੀਆਂ ਫਾਈਲਾਂ ਖੋਲ੍ਹਣ, ਇਹ ਮੰਗ Sunil Jakhar ਦੇ ਵੱਲੋਂ ਕੀਤੀ ਜਾ ਰਹੀ ਹੈ। Sunil Jakhar ਨੇ cm bhagwant mann ਨੂੰ ਇੱਕ ਚਿੱਠੀ ਲਿਖੀ ਹੈ ਕਿ ਸੀਨੀਅਰ ਕਾਂਗਰਸੀ ਇੱਕ ਦੂਜੇ ਤੇ ਭ੍ਰਿਸ਼ਟਾਚਾਰ ਦੇ ਇਲਜ਼ਾਮ ਲਾ ਰਹੇ ਨੇ, ਤੁਹਾਡੇ ਕੋਲ ਤਾਂ ਫਾਈਲਾਂ ਨੇ ਤਾਂ ਤੁਸੀਂ ਕਿਉਂ ਨਹੀਂ ਖੋਲ੍ਹਦੇ? Sunil Jakhar ਦੇ ਵੱਲੋਂ ਸਿੱਧੇ ਤੌਰ ਤੇ ਸੀਐਮ ਮਾਨ ਨੂੰ ਚਿੱਠੀ ਲਿਖ ਕੇ ਇਹ ਮੰਗ ਕੀਤੀ ਗਈ ਹੈ ਕਿ ਜਿਹੜੇ ਕਾਂਗਰਸੀਆਂ ਨੇ ਭ੍ਰਿਸ਼ਟਾਚਾਰ ਕੀਤਾ ਹੈ ਉਹਨਾਂ ਖਿਲਾਫ ਕਾਰਵਾਈ ਹੋਵੇ। Sunil Jakhar ਕੌਣ ਨੇ? ਕਾਂਗਰਸ ਦੇ ਸਾਬਕਾ ਪ੍ਰਧਾਨ ਰਹਿ ਚੁੱਕੇ ਨੇ ਪੰਜਾਬ ਦੇ, ਇਸ ਵੇਲੇ ਬੀਜੇਪੀ ਦੇ ਮੌਜੂਦਾ ਪ੍ਰਧਾਨ ਨੇ ਪੰਜਾਬ ਦੇ, ਤੇ ਉਹਨਾਂ ਦੇ ਵੱਲੋਂ ਇਹ ਮੰਗ ਕੀਤੀ ਗਈ ਹੈ ਸੀਐਮ ਮਾਨ ਨੂੰ ਚਿੱਠੀ ਲਿਖ ਕੇ। Sunil Jakhar ਨੇ ਕਿਹਾ ਕਿ ਡੂੰਘਾਈ ਦੇ ਨਾਲ ਜਾਂਚ ਹੋਵੇ, ਛੋਟੇ ਨਸ਼ੇੜੀਆਂ ਨੂੰ ਗ੍ਰਿਫਤਾਰ ਕਰਨ ਦਾ ਕੋਈ ਫਾਇਦਾ ਨਹੀਂ ਹੈ। ਜਾਖੜ ਨੇ ਕਿਹਾ ਕਿ ਨਸ਼ੇ ਦੇ ਵੱਡੇ ਕਾਰੋਬਾਰੀਆਂ ਤੇ ਨਕੇਲ ਕੱਸਣਾ ਜ਼ਰੂਰੀ ਹੈ। ਇਸ ਦੇ ਨਾਲ ਹੀ ਹਾਈ ਕੋਰਟ ਦੇ ਚੀਫ ਜਸਟਿਸ ਦੀ ਨਿਗਰਾਨੀ ਦੇ ਵਿੱਚ ਸਾਰੇ ਲੀਡਰਾਂ ਦੀ ਜਾਂਚ ਹੋਵੇ। Sunil Jakhar ਦੇ ਵੱਲੋਂ ਇਹ ਵੱਡਾ ਹਮਲਾ ਬੋਲਿਆ ਗਿਆ। ਉਹਨਾਂ ਕਿਹਾ ਕਿ ਸਭ ਤੋਂ ਪਹਿਲਾਂ ਮੈਂ ਪੁੱਛਗਿੱਛ ਤੇ ਹਰ ਤਰ੍ਹਾਂ ਦੀ ਜਾਂਚ ਲਈ ਤਿਆਰ ਹਾਂ। Sunil Jakhar ਇੱਥੇ ਹੀ ਨਹੀਂ ਰੁਕੇ, ਉਹਨਾਂ ਨੇ ਕਿਹਾ ਕਿ ਸਾਈਕਲਾਂ ਤੇ ਆਉਣ ਵਾਲੇ ਆਗੂਆਂ ਕੋਲ ਲਗਜ਼ਰੀ ਕਾਰਾਂ ਕਿੱਥੋਂ ਆ ਗਈਆਂ? ਕਈ ਆਗੂਆਂ ਨੇ ਏਕੜਾਂ ਤੱਕ ਫੈਲੇ ਫਾਰਮ ਹਾਊਸ ਬਣਾ ਲਏ ਨੇ। ਸਾਰੇ ਸਿਆਸਤਦਾਨਾਂ ਦੀ ਡੂੰਘਾਈ ਨਾਲ ਜਾਂਚ ਹੋਵੇ। Sunil Jakhar ਦੇ ਵੱਲੋਂ ਮੋਰਚਾ ਖੋਲ੍ਹ ਦਿੱਤਾ ਗਿਆ ਏ। ਪੰਜਾਬ ਬੀਜੇਪੀ ਦੇ ਪ੍ਰਧਾਨ ਨੇ, ਕਾਂਗਰਸ ਦੇ ਵੀ ਪ੍ਰਧਾਨ ਰਹੇ ਨੇ ਤੇ ਉਹ ਕਹਿ ਰਹੇ ਨੇ ਕਿ ਮੈਂ ਜਾਂਚ 'ਚ ਸਹਿਯੋਗ ਦੇਣ ਲਈ ਤਿਆਰ ਹਾਂ, ਮੇਰੇ ਤੋਂ ਪੁੱਛੋ। ਇਸ ਦੇ ਨਾਲ ਹੀ ਸੀਐਮ ਮਾਨ ਨੂੰ ਚਿੱਠੀ ਲਿਖੀ ਹੈ ਕਿ ਤੁਹਾਡੇ ਕੋਲ ਤਾਂ ਕਾਂਗਰਸੀਆਂ ਦੀਆਂ ਫਾਈਲਾਂ ਪਈਆਂ ਨੇ ਤੇ ਇਸ ਵੇਲੇ ਇੱਕ ਦੂਜੇ ਤੇ ਭ੍ਰਿਸ਼ਟਾਚਾਰ ਦੇ ਇਲਜ਼ਾਮ ਲਾ ਰਹੇ ਨੇ, ਡਰੱਗ ਮਨੀ ਟ੍ਰੇਲ ਦੀ ਡੂੰਘਾਈ ਦੇ ਨਾਲ ਜਾਂਚ ਹੋਣੀ ਚਾਹੀਦੀ ਹੈ। Sunil Jakhar ਨੇ ਕਿਹਾ ਕਿ ਸੀਐਮ ਸਾਹਿਬ, ਛੋਟੇ ਨਸ਼ੇੜੀਆਂ ਨੂੰ ਗ੍ਰਿਫਤਾਰ ਕਰਨ ਦਾ ਕੋਈ ਫਾਇਦਾ ਨਹੀਂ ਹੈ, ਨਸ਼ੇ ਦੇ ਵੱਡੇ ਕਾਰੋਬਾਰੀਆਂ ਤੇ ਨਕੇਲ ਕੱਸਣਾ ਜ਼ਰੂਰੀ ਹੈ। Sunil Jakhar ਦੀ ਇਹ ਚਿੱਠੀ ਕੀ ਕਹਿ ਰਹੀ ਹੈ, ਜਿਸ ਦੇ ਵਿੱਚ ਸਿੱਧੇ ਤੌਰ ਤੇ ਉਹ ਕਹਿ ਰਹੇ ਨੇ ਕਿ ਇਹ ਜਿਹੜੇ ਲੀਡਰ ਨੇ ਅੱਜ ਲਗਜ਼ਰੀ ਗੱਡੀਆਂ ਤੇ ਘੁੰਮ ਰਹੇ ਨੇ, ਡਿਫੈਂਡਰਾਂ ਤੇ ਘੁੰਮ ਰਹੇ ਨੇ, ਸਾਈਕਲਾਂ ਤੇ ਸੀ, ਇਹਨਾਂ ਕੋਲ ਲਗਜ਼ਰੀ ਗੱਡੀਆਂ ਕਿੱਥੋਂ ਆ ਗਈਆਂ, ਇੰਨੀ ਛੇਤੀ ਇਹਨਾਂ ਦੀ ਆਮਦਨ ਕਿਵੇਂ ਵੱਧ ਗਈ, ਇਹਨਾਂ ਆਗੂਆਂ ਨੇ ਕਈ ਕਈ ਏਕੜ ਦੇ ਵਿੱਚ ਫਾਰਮ ਹਾਊਸ ਕਿਵੇਂ ਬਣਾ ਲਏ। Sunil Jakhar ਇਹ ਸਵਾਲ ਕਰਦੇ ਨਜ਼ਰ ਆਏ ਨੇ। ਚਿੱਠੀ ਲਿਖੀ ਹੈ, ਸਾਰੇ ਸਿਆਸਤਦਾਨਾਂ ਦੀ ਡੂੰਘਾਈ ਦੇ ਨਾਲ ਜਾਂਚ ਦੀ ਮੰਗ Sunil Jakhar ਦੇ ਵੱਲੋਂ ਕੀਤੀ ਗਈ ਹੈ। ਤਾਂ ਲਗਾਤਾਰ ਕਾਂਗਰਸ ਦੇ ਵਿੱਚ ਕਲੇਸ਼ ਹੈ। Navjot Kaur Sidhu ਦੀ ਇਹ ਆਡੀਓ ਰਿਕਾਰਡਿੰਗ ਤੁਸੀਂ ਸੁਣੀ। ਦਰਅਸਲ news18 punjab ਦੇ ਨਾਲ ਗੱਲਬਾਤ ਕਰਦਿਆਂ ਹੀ Navjot Kaur Sidhu ਦੇ ਵੱਲੋਂ ਇਹ ਇਲਜ਼ਾਮ ਲਾਏ ਗਏ ਕਿ Sukhjinder Randhawa ਨੇ ਰਾਜਸਥਾਨ 'ਚ ਟਿਕਟਾਂ ਵੇਚੀਆਂ, Sukhjinder Randhawa ਦੇ ਗੈਂਗਸਟਰਾਂ ਦੇ ਨਾਲ ਲਿੰਕ ਨੇ, ਜਿਸ ਤੋਂ ਬਾਅਦ Sukhjinder Randhawa ਦੇ ਵੱਲੋਂ ਲੀਗਲ ਨੋਟਿਸ ਭੇਜ ਦਿੱਤਾ ਗਿਆ ਹੈ। ਤੇ ਹੁਣ ਕਾਂਗਰਸ ਦੇ ਵਿੱਚ ਕਲੇਸ਼ ਹੈ ਤੇ ਇਸੇ ਦੇ ਵਿਚਾਲੇ ਐਂਟਰੀ ਹੋਈ ਹੈ ਬੀਜੇਪੀ ਦੇ ਸੂਬਾ ਪ੍ਰਧਾਨ Sunil Jakhar ਦੀ। Sunil Jakhar ਕੀ ਕਹਿ ਰਹੇ ਨੇ ਕਿ ਸੀਐਮ ਮਾਨ ਕਾਂਗਰਸ ਦੀਆਂ ਫਾਈਲਾਂ ਖੋਲ੍ਹਣ, ਇਹ ਮੰਗ Sunil Jakhar ਦੇ ਵੱਲੋਂ ਕੀਤੀ ਜਾ ਰਹੀ ਹੈ। Sunil Jakhar ਨੇ cm bhagwant mann ਨੂੰ ਇੱਕ ਚਿੱਠੀ ਲਿਖੀ ਹੈ ਕਿ ਸੀਨੀਅਰ ਕਾਂਗਰਸੀ ਇੱਕ ਦੂਜੇ ਤੇ ਭ੍ਰਿਸ਼ਟਾਚਾਰ ਦੇ ਇਲਜ਼ਾਮ ਲਾ ਰਹੇ ਨੇ, ਤੁਹਾਡੇ ਕੋਲ ਤਾਂ ਫਾਈਲਾਂ ਨੇ ਤਾਂ ਤੁਸੀਂ ਕਿਉਂ ਨਹੀਂ ਖੋਲ੍ਹਦੇ?
Sunil Jakhar ਦੇ ਵੱਲੋਂ ਸਿੱਧੇ ਤੌਰ ਤੇ ਸੀਐਮ ਮਾਨ ਨੂੰ ਚਿੱਠੀ ਲਿਖ ਕੇ ਇਹ ਮੰਗ ਕੀਤੀ ਗਈ ਹੈ ਕਿ ਜਿਹੜੇ ਕਾਂਗਰਸੀਆਂ ਨੇ ਭ੍ਰਿਸ਼ਟਾਚਾਰ ਕੀਤਾ ਹੈ, ਉਹਨਾਂ ਖਿਲਾਫ ਕਾਰਵਾਈ ਹੋਵੇ। Sunil Jakhar ਕੌਣ ਨੇ? ਕਾਂਗਰਸ ਦੇ ਸਾਬਕਾ ਪ੍ਰਧਾਨ ਰਹਿ ਚੁੱਕੇ ਨੇ ਪੰਜਾਬ ਦੇ, ਇਸ ਵੇਲੇ ਬੀਜੇਪੀ ਦੇ ਮੌਜੂਦਾ ਪ੍ਰਧਾਨ ਨੇ ਪੰਜਾਬ ਦੇ, ਤੇ ਉਹਨਾਂ ਦੇ ਵੱਲੋਂ ਇਹ ਮੰਗ ਕੀਤੀ ਗਈ ਹੈ ਸੀਐਮ ਮਾਨ ਨੂੰ ਚਿੱਠੀ ਲਿਖ ਕੇ। Sunil Jakhar ਨੇ ਕਿਹਾ ਕਿ ਡੂੰਘਾਈ ਦੇ ਨਾਲ ਜਾਂਚ ਹੋਵੇ, ਛੋਟੇ ਨਸ਼ੇੜੀਆਂ ਨੂੰ ਗ੍ਰਿਫਤਾਰ ਕਰਨ ਦਾ ਕੋਈ ਫਾਇਦਾ ਨਹੀਂ ਹੈ। ਜਾਖੜ ਨੇ ਕਿਹਾ ਕਿ ਨਸ਼ੇ ਦੇ ਵੱਡੇ ਕਾਰੋਬਾਰੀਆਂ ਤੇ ਨਕੇਲ ਕੱਸਣਾ ਜ਼ਰੂਰੀ ਹੈ। ਇਸ ਦੇ ਨਾਲ ਹੀ ਹਾਈ ਕੋਰਟ ਦੇ ਚੀਫ ਜਸਟਿਸ ਦੀ ਨਿਗਰਾਨੀ ਦੇ ਵਿੱਚ ਸਾਰੇ ਲੀਡਰਾਂ ਦੀ ਜਾਂਚ ਹੋਵੇ। Sunil Jakhar ਦੇ ਵੱਲੋਂ ਇਹ ਵੱਡਾ ਹਮਲਾ ਬੋਲਿਆ ਗਿਆ। ਉਹਨਾਂ ਕਿਹਾ ਕਿ ਸਭ ਤੋਂ ਪਹਿਲਾਂ ਮੈਂ ਪੁੱਛਗਿੱਛ ਤੇ ਹਰ ਤਰ੍ਹਾਂ ਦੀ ਜਾਂਚ ਲਈ ਤਿਆਰ ਹਾਂ। Sunil Jakhar ਇੱਥੇ ਹੀ ਨਹੀਂ ਰੁਕੇ, ਉਹਨਾਂ ਨੇ ਕਿਹਾ ਕਿ ਸਾਈਕਲਾਂ ਤੇ ਆਉਣ ਵਾਲੇ ਆਗੂਆਂ ਕੋਲ ਲਗਜ਼ਰੀ ਕਾਰਾਂ ਕਿੱਥੋਂ ਆ ਗਈਆਂ? ਕਈ ਆਗੂਆਂ ਨੇ ਏਕੜਾਂ ਤੱਕ ਫੈਲੇ ਫਾਰਮ ਹਾਊਸ ਬਣਾ ਲਏ ਨੇ। ਸਾਰੇ ਸਿਆਸਤਦਾਨਾਂ ਦੀ ਡੂੰਘਾਈ ਨਾਲ ਜਾਂਚ ਹੋਵੇ। Sunil Jakhar ਦੇ ਵੱਲੋਂ ਮੋਰਚਾ ਖੋਲ ਦਿੱਤਾ ਗਿਆ ਏ। ਪੰਜਾਬ ਬੀਜੇਪੀ ਦੇ ਪ੍ਰਧਾਨ ਨੇ, ਕਾਂਗਰਸ ਦੇ ਵੀ ਪ੍ਰਧਾਨ ਰਹੇ ਨੇ, ਤੇ ਉਹ ਕਹਿ ਰਹੇ ਨੇ ਕਿ ਮੈਂ ਜਾਂਚ 'ਚ ਸਹਿਯੋਗ ਦੇਣ ਲਈ ਤਿਆਰ ਹਾਂ, ਮੇਰੇ ਤੋਂ ਪੁੱਛੋ। ਇਸ ਦੇ ਨਾਲ ਹੀ ਸੀਐਮ ਮਾਨ ਨੂੰ ਚਿੱਠੀ ਲਿਖੀ ਹੈ ਕਿ ਤੁਹਾਡੇ ਕੋਲ ਤਾਂ ਕਾਂਗਰਸੀਆਂ ਦੀਆਂ ਫਾਈਲਾਂ ਪਈਆਂ ਨੇ ਤੇ ਇਸ ਵੇਲੇ ਇੱਕ ਦੂਜੇ ਤੇ ਭ੍ਰਿਸ਼ਟਾਚਾਰ ਦੇ ਇਲਜ਼ਾਮ ਲਾ ਰਹੇ ਨੇ, ਡਰੱਗ ਮਨੀ ਟ੍ਰੇਲ ਦੀ ਡੂੰਘਾਈ ਦੇ ਨਾਲ ਜਾਂਚ ਹੋਣੀ ਚਾਹੀਦੀ ਹੈ। Sunil Jakhar ਨੇ ਕਿਹਾ ਕਿ ਸੀਐਮ ਸਾਹਿਬ, ਛੋਟੇ ਨਸ਼ੇੜੀਆਂ ਨੂੰ ਗ੍ਰਿਫਤਾਰ ਕਰਨ ਦਾ ਕੋਈ ਫਾਇਦਾ ਨਹੀਂ ਹੈ, ਨਸ਼ੇ ਦੇ ਵੱਡੇ ਕਾਰੋਬਾਰੀਆਂ ਤੇ ਨਕੇਲ ਕੱਸਣਾ ਜ਼ਰੂਰੀ ਹੈ। Sunil Jakhar ਦੀ ਇਹ ਚਿੱਠੀ ਕੀ ਕਹਿ ਰਹੀ ਹੈ, ਜਿਸ ਦੇ ਵਿੱਚ ਸਿੱਧੇ ਤੌਰ ਤੇ ਉਹ ਕਹਿ ਰਹੇ ਨੇ ਕਿ ਇਹ ਜਿਹੜੇ ਲੀਡਰ ਨੇ ਅੱਜ ਲਗਜ਼ਰੀ ਗੱਡੀਆਂ ਤੇ ਘੁੰਮ ਰਹੇ ਨੇ, ਡਿਫੈਂਡਰਾਂ ਤੇ ਘੁੰਮ ਰਹੇ ਨੇ, ਸਾਈਕਲਾਂ ਤੇ ਸੀ, ਇਹਨਾਂ ਕੋਲ ਲਗਜ਼ਰੀ ਗੱਡੀਆਂ ਕਿੱਥੋਂ ਆ ਗਈਆਂ? ਇੰਨੀ ਛੇਤੀ ਇਹਨਾਂ ਦੀ ਆਮਦਨ ਕਿਵੇਂ ਵੱਧ ਗਈ? ਇਹਨਾਂ ਆਗੂਆਂ ਨੇ ਕਈ ਕਈ ਏਕੜ ਦੇ ਵਿੱਚ ਫਾਰਮ ਹਾਊਸ ਕਿਵੇਂ ਬਣਾ ਲਏ? Sunil Jakhar ਇਹ ਸਵਾਲ ਕਰਦੇ ਨਜ਼ਰ ਆਏ ਨੇ। ਚਿੱਠੀ ਲਿਖੀ ਹੈ, ਸਾਰੇ ਸਿਆਸਤਦਾਨਾਂ ਦੀ ਡੂੰਘਾਈ ਦੇ ਨਾਲ ਜਾਂਚ ਦੀ ਮੰਗ Sunil Jakhar ਦੇ ਵੱਲੋਂ ਕੀਤੀ ਗਈ ਹੈ। ਤਾਂ ਲਗਾਤਾਰ ਕਾਂਗਰਸ ਦੇ ਵਿੱਚ ਕਲੇਸ਼ ਹੈ। Navjot Kaur Sidhu ਦੀ ਇਹ ਆਡੀਓ ਰਿਕਾਰਡਿੰਗ ਤੁਸੀਂ ਸੁਣੀ। ਦਰਅਸਲ news18 punjab ਦੇ ਨਾਲ ਗੱਲਬਾਤ ਕਰਦਿਆਂ ਹੀ Navjot Kaur Sidhu ਦੇ ਵੱਲੋਂ ਇਹ ਇਲਜ਼ਾਮ ਲਾਏ ਗਏ ਕਿ Sukhjinder Randhawa ਨੇ ਰਾਜਸਥਾਨ 'ਚ ਟਿਕਟਾਂ ਵੇਚੀਆਂ, Sukhjinder Randhawa ਦੇ ਗੈਂਗਸਟਰਾਂ ਦੇ ਨਾਲ ਲਿੰਕ ਨੇ, ਜਿਸ ਤੋਂ ਬਾਅਦ Sukhjinder Randhawa ਦੇ ਵੱਲੋਂ ਲੀਗਲ ਨੋਟਿਸ ਭੇਜ ਦਿੱਤਾ ਗਿਆ ਹੈ ਤੇ ਹੁਣ ਕਾਂਗਰਸ ਦੇ ਵਿੱਚ ਕਲੇਸ਼ ਹੈ ਤੇ ਇਸੇ ਦੇ ਵਿਚਾਲੇ ਐਂਟਰੀ ਹੋਈ ਹੈ ਬੀਜੇਪੀ ਦੇ ਸੂਬਾ ਪ੍ਰਧਾਨ Sunil Jakhar ਦੀ। Sunil Jakhar ਕੀ ਕਹਿ ਰਹੇ ਨੇ ਕਿ ਸੀਐਮ ਮਾਨ ਕਾਂਗਰਸ ਦੀਆਂ ਫਾਈਲਾਂ ਖੋਲ੍ਹਣ, ਇਹ ਮੰਗ Sunil Jakhar ਦੇ ਵੱਲੋਂ ਕੀਤੀ ਜਾ ਰਹੀ ਹੈ। Sunil Jakhar ਨੇ cm bhagwant mann ਨੂੰ ਇੱਕ ਚਿੱਠੀ ਲਿਖੀ ਹੈ ਕਿ ਸੀਨੀਅਰ ਕਾਂਗਰਸੀ ਇੱਕ ਦੂਜੇ ਤੇ ਭ੍ਰਿਸ਼ਟਾਚਾਰ ਦੇ ਇਲਜ਼ਾਮ ਲਾ ਰਹੇ ਨੇ, ਤੁਹਾਡੇ ਕੋਲ ਤਾਂ ਫਾਈਲਾਂ ਨੇ ਤਾਂ ਤੁਸੀਂ ਕਿਉਂ ਨਹੀਂ ਖੋਲ੍ਹਦੇ? Sunil Jakhar ਦੇ ਵੱਲੋਂ ਸਿੱਧੇ ਤੌਰ ਤੇ ਸੀਐਮ ਮਾਨ ਨੂੰ ਚਿੱਠੀ ਲਿਖ ਕੇ ਇਹ ਮੰਗ ਕੀਤੀ ਗਈ ਹੈ ਕਿ ਜਿਹੜੇ ਕਾਂਗਰਸੀਆਂ ਨੇ ਭ੍ਰਿਸ਼ਟਾਚਾਰ ਕੀਤਾ ਹੈ, ਉਹਨਾਂ ਖਿਲਾਫ ਕਾਰਵਾਈ ਹੋਵੇ। Sunil Jakhar ਕੌਣ ਨੇ? ਕਾਂਗਰਸ ਦੇ ਸਾਬਕਾ ਪ੍ਰਧਾਨ ਰਹਿ ਚੁੱਕੇ ਨੇ ਪੰਜਾਬ ਦੇ, ਇਸ ਵੇਲੇ ਬੀਜੇਪੀ ਦੇ ਮੌਜੂਦਾ ਪ੍ਰਧਾਨ ਨੇ ਪੰਜਾਬ ਦੇ, ਤੇ ਉਹਨਾਂ ਦੇ ਵੱਲੋਂ ਇਹ ਮੰਗ ਕੀਤੀ ਗਈ ਹੈ ਸੀਐਮ ਮਾਨ ਨੂੰ ਚਿੱਠੀ ਲਿਖ ਕੇ। Sunil Jakhar ਨੇ ਕਿਹਾ ਕਿ ਡੂੰਘਾਈ ਦੇ ਨਾਲ ਜਾਂਚ ਹੋਵੇ, ਛੋਟੇ ਨਸ਼ੇੜੀਆਂ ਨੂੰ ਗ੍ਰਿਫਤਾਰ ਕਰਨ ਦਾ ਕੋਈ ਫਾਇਦਾ ਨਹੀਂ ਹੈ। ਜਾਖੜ ਨੇ ਕਿਹਾ ਕਿ ਨਸ਼ੇ ਦੇ ਵੱਡੇ ਕਾਰੋਬਾਰੀਆਂ ਤੇ ਨਕੇਲ ਕੱਸਣਾ ਜ਼ਰੂਰੀ ਹੈ। ਇਸ ਦੇ ਨਾਲ ਹੀ ਹਾਈ ਕੋਰਟ ਦੇ ਚੀਫ ਜਸਟਿਸ ਦੀ ਨਿਗਰਾਨੀ ਦੇ ਵਿੱਚ ਸਾਰੇ ਲੀਡਰਾਂ ਦੀ ਜਾਂਚ ਹੋਵੇ। Sunil Jakhar ਦੇ ਵੱਲੋਂ ਇਹ ਵੱਡਾ ਹਮਲਾ ਬੋਲਿਆ ਗਿਆ। ਉਹਨਾਂ ਕਿਹਾ ਕਿ ਸਭ ਤੋਂ ਪਹਿਲਾਂ ਮੈਂ ਪੁੱਛਗਿੱਛ ਤੇ ਹਰ ਤਰ੍ਹਾਂ ਦੀ ਜਾਂਚ ਲਈ ਤਿਆਰ ਹਾਂ।
Sunil Jakhar ਇੱਥੇ ਹੀ ਨਹੀਂ ਰੁਕੇ, ਉਹਨਾਂ ਨੇ ਕਿਹਾ ਕਿ ਸਾਈਕਲਾਂ ਤੇ ਆਉਣ ਵਾਲੇ ਆਗੂਆਂ ਕੋਲ ਲਗਜ਼ਰੀ ਕਾਰਾਂ ਕਿੱਥੋਂ ਆ ਗਈਆਂ? ਕਈ ਆਗੂਆਂ ਨੇ ਏਕੜਾਂ ਤੱਕ ਫੈਲੇ ਫਾਰਮ ਹਾਊਸ ਬਣਾ ਲਏ ਨੇ। ਸਾਰੇ ਸਿਆਸਤਦਾਨਾਂ ਦੀ ਡੂੰਘਾਈ ਨਾਲ ਜਾਂਚ ਹੋਵੇ। Sunil Jakhar ਦੇ ਵੱਲੋਂ ਮੋਰਚਾ ਖੋਲ੍ਹ ਦਿੱਤਾ ਗਿਆ ਏ। ਪੰਜਾਬ BJP ਦੇ ਪ੍ਰਧਾਨ ਨੇ, ਕਾਂਗਰਸ ਦੇ ਵੀ ਪ੍ਰਧਾਨ ਰਹੇ ਨੇ ਤੇ ਉਹ ਕਹਿ ਰਹੇ ਨੇ ਕਿ ਮੈਂ ਜਾਂਚ 'ਚ ਸਹਿਯੋਗ ਦੇਣ ਲਈ ਤਿਆਰ ਹਾਂ, ਮੇਰੇ ਤੋਂ ਪੁੱਛੋ। ਇਸ ਦੇ ਨਾਲ ਹੀ CM ਮਾਨ ਨੂੰ ਚਿੱਠੀ ਲਿਖੀ ਹੈ ਕਿ ਤੁਹਾਡੇ ਕੋਲ ਤਾਂ ਕਾਂਗਰਸੀਆਂ ਦੀਆਂ ਫਾਈਲਾਂ ਪਈਆਂ ਨੇ ਤੇ ਇਸ ਵੇਲੇ ਇੱਕ ਦੂਜੇ ਤੇ ਭ੍ਰਿਸ਼ਟਾਚਾਰ ਦੇ ਇਲਜ਼ਾਮ ਲਾ ਰਹੇ ਨੇ। ਡਰੱਗ ਮਨੀ ਟ੍ਰੇਲ ਦੀ ਡੂੰਘਾਈ ਦੇ ਨਾਲ ਜਾਂਚ ਹੋਣੀ ਚਾਹੀਦੀ ਹੈ। Sunil Jakhar ਨੇ ਕਿਹਾ ਕਿ ਸੀਐਮ ਸਾਹਿਬ, ਛੋਟੇ ਨਸ਼ੇੜੀਆਂ ਨੂੰ ਗ੍ਰਿਫਤਾਰ ਕਰਨ ਦਾ ਕੋਈ ਫਾਇਦਾ ਨਹੀਂ ਹੈ, ਨਸ਼ੇ ਦੇ ਵੱਡੇ ਕਾਰੋਬਾਰੀਆਂ ਤੇ ਨਕੇਲ ਕੱਸਣਾ ਜ਼ਰੂਰੀ ਹੈ। Sunil Jakhar ਦੀ ਇਹ ਚਿੱਠੀ ਕੀ ਕਹਿ ਰਹੀ ਹੈ, ਜਿਸ ਦੇ ਵਿੱਚ ਸਿੱਧੇ ਤੌਰ ਤੇ ਉਹ ਕਹਿ ਰਹੇ ਨੇ ਕਿ ਇਹ ਜਿਹੜੇ ਲੀਡਰ ਨੇ ਅੱਜ ਲਗਜ਼ਰੀ ਗੱਡੀਆਂ ਤੇ ਘੁੰਮ ਰਹੇ ਨੇ, ਡਿਫੈਂਡਰਾਂ ਤੇ ਘੁੰਮ ਰਹੇ ਨੇ, ਸਾਈਕਲਾਂ ਤੇ ਸੀ, ਇਹਨਾਂ ਕੋਲ ਲਗਜ਼ਰੀ ਗੱਡੀਆਂ ਕਿੱਥੋਂ ਆ ਗਈਆਂ, ਇੰਨੀ ਛੇਤੀ ਇਹਨਾਂ ਦੀ ਆਮਦਨ ਕਿਵੇਂ ਵੱਧ ਗਈ, ਇਹਨਾਂ ਆਗੂਆਂ ਨੇ ਕਈ ਕਈ ਏਕੜ ਦੇ ਵਿੱਚ ਫਾਰਮ ਹਾਊਸ ਕਿਵੇਂ ਬਣਾ ਲਏ। Sunil Jakhar ਇਹ ਸਵਾਲ ਕਰਦੇ ਨਜ਼ਰ ਆਏ ਨੇ। ਚਿੱਠੀ ਲਿਖੀ ਹੈ, ਸਾਰੇ ਸਿਆਸਤਦਾਨਾਂ ਦੀ ਡੂੰਘਾਈ ਦੇ ਨਾਲ ਜਾਂਚ ਦੀ ਮੰਗ Sunil Jakhar ਦੇ ਵੱਲੋਂ ਕੀਤੀ ਗਈ ਹੈ। ਤਾਂ ਲਗਾਤਾਰ ਕਾਂਗਰਸ ਦੇ ਵਿੱਚ ਕਲੇਸ਼ ਹੈ। Navjot Kaur Sidhu ਦੀ ਇਹ ਆਡੀਓ ਰਿਕਾਰਡਿੰਗ ਤੁਸੀਂ ਸੁਣੀ। ਦਰਅਸਲ news18 punjab ਦੇ ਨਾਲ ਗੱਲਬਾਤ ਕਰਦਿਆਂ ਹੀ Navjot Kaur Sidhu ਦੇ ਵੱਲੋਂ ਇਹ ਇਲਜ਼ਾਮ ਲਾਏ ਗਏ ਕਿ Sukhjinder Randhawa ਨੇ ਰਾਜਸਥਾਨ 'ਚ ਟਿਕਟਾਂ ਵੇਚੀਆਂ, Sukhjinder Randhawa ਦੇ ਗੈਂਗਸਟਰਾਂ ਦੇ ਨਾਲ ਲਿੰਕ ਨੇ, ਜਿਸ ਤੋਂ ਬਾਅਦ Sukhjinder Randhawa ਦੇ ਵੱਲੋਂ ਲੀਗਲ ਨੋਟਿਸ ਭੇਜ ਦਿੱਤਾ ਗਿਆ ਹੈ ਤੇ ਹੁਣ ਕਾਂਗਰਸ ਦੇ ਵਿੱਚ ਕਲੇਸ਼ ਹੈ ਤੇ ਇਸੇ ਦੇ ਵਿਚਾਲੇ ਐਂਟਰੀ ਹੋਈ ਹੈ BJP ਦੇ ਸੂਬਾ ਪ੍ਰਧਾਨ Sunil Jakhar ਦੀ। Sunil Jakhar ਕੀ ਕਹਿ ਰਹੇ ਨੇ ਕਿ CM ਮਾਨ ਕਾਂਗਰਸ ਦੀਆਂ ਫਾਈਲਾਂ ਖੋਲ੍ਹਣ, ਇਹ ਮੰਗ Sunil Jakhar ਦੇ ਵੱਲੋਂ ਕੀਤੀ ਜਾ ਰਹੀ ਹੈ। Sunil Jakhar ਨੇ cm bhagwant mann ਨੂੰ ਇੱਕ ਚਿੱਠੀ ਲਿਖੀ ਹੈ ਕਿ ਸੀਨੀਅਰ ਕਾਂਗਰਸੀ ਇੱਕ ਦੂਜੇ ਤੇ ਭ੍ਰਿਸ਼ਟਾਚਾਰ ਦੇ ਇਲਜ਼ਾਮ ਲਾ ਰਹੇ ਨੇ, ਤੁਹਾਡੇ ਕੋਲ ਤਾਂ ਫਾਈਲਾਂ ਨੇ ਤਾਂ ਤੁਸੀਂ ਕਿਉਂ ਨਹੀਂ ਖੋਲ੍ਹਦੇ? Sunil Jakhar ਦੇ ਵੱਲੋਂ ਸਿੱਧੇ ਤੌਰ ਤੇ CM ਮਾਨ ਨੂੰ ਚਿੱਠੀ ਲਿਖ ਕੇ ਇਹ ਮੰਗ ਕੀਤੀ ਗਈ ਹੈ ਕਿ ਜਿਹੜੇ ਕਾਂਗਰਸੀਆਂ ਨੇ ਭ੍ਰਿਸ਼ਟਾਚਾਰ ਕੀਤਾ ਹੈ ਉਹਨਾਂ ਖਿਲਾਫ ਕਾਰਵਾਈ ਹੋਵੇ। Sunil Jakhar ਕੌਣ ਨੇ? ਕਾਂਗਰਸ ਦੇ ਸਾਬਕਾ ਪ੍ਰਧਾਨ ਰਹਿ ਚੁੱਕੇ ਨੇ ਪੰਜਾਬ ਦੇ, ਇਸ ਵੇਲੇ BJP ਦੇ ਮੌਜੂਦਾ ਪ੍ਰਧਾਨ ਨੇ ਪੰਜਾਬ ਦੇ, ਤੇ ਉਹਨਾਂ ਦੇ ਵੱਲੋਂ ਇਹ ਮੰਗ ਕੀਤੀ ਗਈ ਹੈ CM ਮਾਨ ਨੂੰ ਚਿੱਠੀ ਲਿਖ ਕੇ। Sunil Jakhar ਨੇ ਕਿਹਾ ਕਿ ਡੂੰਘਾਈ ਦੇ ਨਾਲ ਜਾਂਚ ਹੋਵੇ, ਛੋਟੇ ਨਸ਼ੇੜੀਆਂ ਨੂੰ ਗ੍ਰਿਫਤਾਰ ਕਰਨ ਦਾ ਕੋਈ ਫਾਇਦਾ ਨਹੀਂ ਹੈ। ਜਾਖੜ ਨੇ ਕਿਹਾ ਕਿ ਨਸ਼ੇ ਦੇ ਵੱਡੇ ਕਾਰੋਬਾਰੀਆਂ ਤੇ ਨਕੇਲ ਕੱਸਣਾ ਜ਼ਰੂਰੀ ਹੈ। ਇਸ ਦੇ ਨਾਲ ਹੀ ਹਾਈ ਕੋਰਟ ਦੇ ਚੀਫ ਜਸਟਿਸ ਦੀ ਨਿਗਰਾਨੀ ਦੇ ਵਿੱਚ ਸਾਰੇ ਲੀਡਰਾਂ ਦੀ ਜਾਂਚ ਹੋਵੇ। Sunil Jakhar ਦੇ ਵੱਲੋਂ ਇਹ ਵੱਡਾ ਹਮਲਾ ਬੋਲਿਆ ਗਿਆ। ਉਹਨਾਂ ਕਿਹਾ ਕਿ ਸਭ ਤੋਂ ਪਹਿਲਾਂ ਮੈਂ ਪੁੱਛਗਿੱਛ ਤੇ ਹਰ ਤਰ੍ਹਾਂ ਦੀ ਜਾਂਚ ਲਈ ਤਿਆਰ ਹਾਂ। Sunil Jakhar ਇੱਥੇ ਹੀ ਨਹੀਂ ਰੁਕੇ, ਉਹਨਾਂ ਨੇ ਕਿਹਾ ਕਿ ਸਾਈਕਲਾਂ ਤੇ ਆਉਣ ਵਾਲੇ ਆਗੂਆਂ ਕੋਲ ਲਗਜ਼ਰੀ ਕਾਰਾਂ ਕਿੱਥੋਂ ਆ ਗਈਆਂ? ਕਈ ਆਗੂਆਂ ਨੇ ਏਕੜਾਂ ਤੱਕ ਫੈਲੇ ਫਾਰਮ ਹਾਊਸ ਬਣਾ ਲਏ ਨੇ। ਸਾਰੇ ਸਿਆਸਤਦਾਨਾਂ ਦੀ ਡੂੰਘਾਈ ਨਾਲ ਜਾਂਚ ਹੋਵੇ। Sunil Jakhar ਦੇ ਵੱਲੋਂ ਮੋਰਚਾ ਖੋਲ੍ਹ ਦਿੱਤਾ ਗਿਆ ਏ। ਪੰਜਾਬ BJP ਦੇ ਪ੍ਰਧਾਨ ਨੇ, ਕਾਂਗਰਸ ਦੇ ਵੀ ਪ੍ਰਧਾਨ ਰਹੇ ਨੇ ਤੇ ਉਹ ਕਹਿ ਰਹੇ ਨੇ ਕਿ ਮੈਂ ਜਾਂਚ 'ਚ ਸਹਿਯੋਗ ਦੇਣ ਲਈ ਤਿਆਰ ਹਾਂ, ਮੇਰੇ ਤੋਂ ਪੁੱਛੋ। ਇਸ ਦੇ ਨਾਲ ਹੀ CM ਮਾਨ ਨੂੰ ਚਿੱਠੀ ਲਿਖੀ ਹੈ ਕਿ ਤੁਹਾਡੇ ਕੋਲ ਤਾਂ ਕਾਂਗਰਸੀਆਂ ਦੀਆਂ ਫਾਈਲਾਂ ਪਈਆਂ ਨੇ ਤੇ ਇਸ ਵੇਲੇ ਇੱਕ ਦੂਜੇ ਤੇ ਭ੍ਰਿਸ਼ਟਾਚਾਰ ਦੇ ਇਲਜ਼ਾਮ ਲਾ ਰਹੇ ਨੇ। ਡਰੱਗ ਮਨੀ ਟ੍ਰੇਲ ਦੀ ਡੂੰਘਾਈ ਦੇ ਨਾਲ ਜਾਂਚ ਹੋਣੀ ਚਾਹੀਦੀ ਹੈ। Sunil Jakhar ਨੇ ਕਿਹਾ ਕਿ ਸੀਐਮ ਸਾਹਿਬ, ਛੋਟੇ ਨਸ਼ੇੜੀਆਂ ਨੂੰ ਗ੍ਰਿਫਤਾਰ ਕਰਨ ਦਾ ਕੋਈ ਫਾਇਦਾ ਨਹੀਂ ਹੈ, ਨਸ਼ੇ ਦੇ ਵੱਡੇ ਕਾਰੋਬਾਰੀਆਂ ਤੇ ਨਕੇਲ ਕੱਸਣਾ ਜ਼ਰੂਰੀ ਹੈ। Sunil Jakhar ਦੀ ਇਹ ਚਿੱਠੀ ਕੀ ਕਹਿ ਰਹੀ ਹੈ, ਜਿਸ ਦੇ ਵਿੱਚ ਸਿੱਧੇ ਤੌਰ ਤੇ ਉਹ ਕਹਿ ਰਹੇ ਨੇ ਕਿ ਇਹ ਜਿਹੜੇ ਲੀਡਰ ਨੇ ਅੱਜ ਲਗਜ਼ਰੀ ਗੱਡੀਆਂ ਤੇ ਘੁੰਮ ਰਹੇ ਨੇ, ਡਿਫੈਂਡਰਾਂ ਤੇ ਘੁੰਮ ਰਹੇ ਨੇ, ਸਾਈਕਲਾਂ ਤੇ ਸੀ, ਇਹਨਾਂ ਕੋਲ ਲਗਜ਼ਰੀ ਗੱਡੀਆਂ ਕਿੱਥੋਂ ਆ ਗਈਆਂ, ਇੰਨੀ ਛੇਤੀ ਇਹਨਾਂ ਦੀ ਆਮਦਨ ਕਿਵੇਂ ਵੱਧ ਗਈ, ਇਹਨਾਂ ਆਗੂਆਂ ਨੇ ਕਈ ਕਈ ਏਕੜ ਦੇ ਵਿੱਚ ਫਾਰਮ ਹਾਊਸ ਕਿਵੇਂ ਬਣਾ ਲਏ। Sunil Jakhar ਇਹ ਸਵਾਲ ਕਰਦੇ ਨਜ਼ਰ ਆਏ ਨੇ। ਚਿੱਠੀ ਲਿਖੀ ਹੈ, ਸਾਰੇ ਸਿਆਸਤਦਾਨਾਂ ਦੀ ਡੂੰਘਾਈ ਦੇ ਨਾਲ ਜਾਂਚ ਦੀ ਮੰਗ Sunil Jakhar ਦੇ ਵੱਲੋਂ ਕੀਤੀ ਗਈ ਹੈ। ਤਾਂ ਲਗਾਤਾਰ ਕਾਂਗਰਸ ਦੇ ਵਿੱਚ ਕਲੇਸ਼ ਹੈ। Navjot Kaur Sidhu ਦੀ ਇਹ ਆਡੀਓ ਰਿਕਾਰਡਿੰਗ ਤੁਸੀਂ ਸੁਣੀ। ਦਰਅਸਲ news18 punjab ਦੇ ਨਾਲ ਗੱਲਬਾਤ ਕਰਦਿਆਂ ਹੀ Navjot Kaur Sidhu ਦੇ ਵੱਲੋਂ ਇਹ ਇਲਜ਼ਾਮ ਲਾਏ ਗਏ ਕਿ Sukhjinder Randhawa ਨੇ ਰਾਜਸਥਾਨ 'ਚ ਟਿਕਟਾਂ ਵੇਚੀਆਂ, Sukhjinder Randhawa ਦੇ ਗੈਂਗਸਟਰਾਂ ਦੇ ਨਾਲ ਲਿੰਕ ਨੇ, ਜਿਸ ਤੋਂ ਬਾਅਦ Sukhjinder Randhawa ਦੇ ਵੱਲੋਂ ਲੀਗਲ ਨੋਟਿਸ ਭੇਜ ਦਿੱਤਾ ਗਿਆ ਹੈ ਤੇ ਹੁਣ ਕਾਂਗਰਸ ਦੇ ਵਿੱਚ ਕਲੇਸ਼ ਹੈ ਤੇ ਇਸੇ ਦੇ ਵਿਚਾਲੇ ਐਂਟਰੀ ਹੋਈ ਹੈ ਬੀਜੇਪੀ ਦੇ ਸੂਬਾ ਪ੍ਰਧਾਨ Sunil Jakhar ਦੀ। Sunil Jakhar ਕੀ ਕਹਿ ਰਹੇ ਨੇ ਕਿ ਸੀਐਮ ਮਾਨ ਕਾਂਗਰਸ ਦੀਆਂ ਫਾਈਲਾਂ ਖੋਲ੍ਹਣ, ਇਹ ਮੰਗ Sunil Jakhar ਦੇ ਵੱਲੋਂ ਕੀਤੀ ਜਾ ਰਹੀ ਹੈ। Sunil Jakhar ਨੇ cm bhagwant mann ਨੂੰ ਇੱਕ ਚਿੱਠੀ ਲਿਖੀ ਹੈ ਕਿ ਸੀਨੀਅਰ ਕਾਂਗਰਸੀ ਇੱਕ ਦੂਜੇ ਤੇ ਭ੍ਰਿਸ਼ਟਾਚਾਰ ਦੇ ਇਲਜ਼ਾਮ ਲਾ ਰਹੇ ਨੇ, ਤੁਹਾਡੇ ਕੋਲ ਤਾਂ ਫਾਈਲਾਂ ਨੇ ਤਾਂ ਤੁਸੀਂ ਕਿਉਂ ਨਹੀਂ ਖੋਲ੍ਹਦੇ? Sunil Jakhar ਦੇ ਵੱਲੋਂ ਸਿੱਧੇ ਤੌਰ ਤੇ ਸੀਐਮ ਮਾਨ ਨੂੰ ਚਿੱਠੀ ਲਿਖ ਕੇ ਇਹ ਮੰਗ ਕੀਤੀ ਗਈ ਹੈ ਕਿ ਜਿਹੜੇ ਕਾਂਗਰਸੀਆਂ ਨੇ ਭ੍ਰਿਸ਼ਟਾਚਾਰ ਕੀਤਾ ਹੈ ਉਹਨਾਂ ਖਿਲਾਫ ਕਾਰਵਾਈ ਹੋਵੇ। Sunil Jakhar ਕੌਣ ਨੇ? ਕਾਂਗਰਸ ਦੇ ਸਾਬਕਾ ਪ੍ਰਧਾਨ ਰਹਿ ਚੁੱਕੇ ਨੇ ਪੰਜਾਬ ਦੇ, ਇਸ ਵੇਲੇ ਬੀਜੇਪੀ ਦੇ ਮੌਜੂਦਾ ਪ੍ਰਧਾਨ ਨੇ ਪੰਜਾਬ ਦੇ, ਤੇ ਉਹਨਾਂ ਦੇ ਵੱਲੋਂ ਇਹ ਮੰਗ ਕੀਤੀ ਗਈ ਹੈ। ਸੀਐਮ ਮਾਨ ਨੂੰ ਚਿੱਠੀ ਲਿਖ ਕੇ Sunil Jakhar ਨੇ ਕਿਹਾ ਕਿ ਡੂੰਘਾਈ ਦੇ ਨਾਲ ਜਾਂਚ ਹੋਵੇ, ਛੋਟੇ ਨਸ਼ੇੜੀਆਂ ਨੂੰ ਗ੍ਰਿਫਤਾਰ ਕਰਨ ਦਾ ਕੋਈ ਫਾਇਦਾ ਨਹੀਂ ਹੈ। ਜਾਖੜ ਨੇ ਕਿਹਾ ਕਿ ਨਸ਼ੇ ਦੇ ਵੱਡੇ ਕਾਰੋਬਾਰੀਆਂ ਤੇ ਨਕੇਲ ਕੱਸਣਾ ਜ਼ਰੂਰੀ ਹੈ। ਇਸ ਦੇ ਨਾਲ ਹੀ ਹਾਈ ਕੋਰਟ ਦੇ ਚੀਫ ਜਸਟਿਸ ਦੀ ਨਿਗਰਾਨੀ ਦੇ ਵਿੱਚ ਸਾਰੇ ਲੀਡਰਾਂ ਦੀ ਜਾਂਚ ਹੋਵੇ। Sunil Jakhar ਦੇ ਵੱਲੋਂ ਇਹ ਵੱਡਾ ਹਮਲਾ ਬੋਲਿਆ ਗਿਆ। ਉਹਨਾਂ ਕਿਹਾ ਕਿ ਸਭ ਤੋਂ ਪਹਿਲਾਂ ਮੈਂ ਪੁੱਛਗਿੱਛ ਤੇ ਹਰ ਤਰ੍ਹਾਂ ਦੀ ਜਾਂਚ ਲਈ ਤਿਆਰ ਹਾਂ। Sunil Jakhar ਇੱਥੇ ਹੀ ਨਹੀਂ ਰੁਕੇ, ਉਹਨਾਂ ਨੇ ਕਿਹਾ ਕਿ ਸਾਈਕਲਾਂ ਤੇ ਆਉਣ ਵਾਲੇ ਆਗੂਆਂ ਕੋਲ ਲਗਜ਼ਰੀ ਕਾਰਾਂ ਕਿੱਥੋਂ ਆ ਗਈਆਂ, ਕਈ ਆਗੂਆਂ ਨੇ ਏਕੜਾਂ ਤੱਕ ਫੈਲੇ ਫਾਰਮ ਹਾਊਸ ਬਣਾ ਲਏ ਨੇ, ਸਾਰੇ ਸਿਆਸਤਦਾਨਾਂ ਦੀ ਡੂੰਘਾਈ ਨਾਲ ਜਾਂਚ ਹੋਵੇ। Sunil Jakhar ਦੇ ਵੱਲੋਂ ਮੋਰਚਾ ਖੋਲ੍ਹ ਦਿੱਤਾ ਗਿਆ ਏ। ਪੰਜਾਬ ਬੀਜੇਪੀ ਦੇ ਪ੍ਰਧਾਨ ਨੇ, ਕਾਂਗਰਸ ਦੇ ਵੀ ਪ੍ਰਧਾਨ ਰਹੇ ਨੇ ਤੇ ਉਹ ਕਹਿ ਰਹੇ ਨੇ ਕਿ ਮੈਂ ਜਾਂਚ 'ਚ ਸਹਿਯੋਗ ਦੇਣ ਲਈ ਤਿਆਰ ਹਾਂ, ਮੇਰੇ ਤੋਂ ਪੁੱਛੋ। ਇਸ ਦੇ ਨਾਲ ਹੀ ਸੀਐਮ ਮਾਨ ਨੂੰ ਚਿੱਠੀ ਲਿਖੀ ਹੈ ਕਿ ਤੁਹਾਡੇ ਕੋਲ ਤਾਂ ਕਾਂਗਰਸੀਆਂ ਦੀਆਂ ਫਾਈਲਾਂ ਪਈਆਂ ਨੇ ਤੇ ਇਸ ਵੇਲੇ ਇੱਕ ਦੂਜੇ ਤੇ ਭ੍ਰਿਸ਼ਟਾਚਾਰ ਦੇ ਇਲਜ਼ਾਮ ਲਾ ਰਹੇ ਨੇ, ਡਰੱਗ ਮਨੀ ਟ੍ਰੇਲ ਦੀ ਡੂੰਘਾਈ ਦੇ ਨਾਲ ਜਾਂਚ ਹੋਣੀ ਚਾਹੀਦੀ ਹੈ। Sunil Jakhar ਨੇ ਕਿਹਾ ਕਿ ਸੀਐਮ ਸਾਹਿਬ, ਛੋਟੇ ਨਸ਼ੇੜੀਆਂ ਨੂੰ ਗ੍ਰਿਫਤਾਰ ਕਰਨ ਦਾ ਕੋਈ ਫਾਇਦਾ ਨਹੀਂ ਹੈ, ਨਸ਼ੇ ਦੇ ਵੱਡੇ ਕਾਰੋਬਾਰੀਆਂ ਤੇ ਨਕੇਲ ਕੱਸਣਾ ਜ਼ਰੂਰੀ ਹੈ। Sunil Jakhar ਦੀ ਇਹ ਚਿੱਠੀ ਕੀ ਕਹਿ ਰਹੀ ਹੈ, ਜਿਸ ਦੇ ਵਿੱਚ ਸਿੱਧੇ ਤੌਰ ਤੇ ਉਹ ਕਹਿ ਰਹੇ ਨੇ ਕਿ ਇਹ ਜਿਹੜੇ ਲੀਡਰ ਨੇ ਅੱਜ ਲਗਜ਼ਰੀ ਗੱਡੀਆਂ ਤੇ ਘੁੰਮ ਰਹੇ ਨੇ, ਡਿਫੈਂਡਰਾਂ ਤੇ ਘੁੰਮ ਰਹੇ ਨੇ, ਸਾਈਕਲਾਂ ਤੇ ਸੀ, ਇਹਨਾਂ ਕੋਲ ਲਗਜ਼ਰੀ ਗੱਡੀਆਂ ਕਿੱਥੋਂ ਆ ਗਈਆਂ, ਇੰਨੀ ਛੇਤੀ ਇਹਨਾਂ ਦੀ ਆਮਦਨ ਕਿਵੇਂ ਵੱਧ ਗਈ, ਇਹਨਾਂ ਆਗੂਆਂ ਨੇ ਕਈ ਕਈ ਏਕੜ ਦੇ ਵਿੱਚ ਫਾਰਮ ਹਾਊਸ ਕਿਵੇਂ ਬਣਾ ਲਏ। Sunil Jakhar ਇਹ ਸਵਾਲ ਕਰਦੇ ਨਜ਼ਰ ਆਏ ਨੇ। ਚਿੱਠੀ ਲਿਖੀ ਹੈ, ਸਾਰੇ ਸਿਆਸਤਦਾਨਾਂ ਦੀ ਡੂੰਘਾਈ ਦੇ ਨਾਲ ਜਾਂਚ ਦੀ ਮੰਗ Sunil Jakhar ਦੇ ਵੱਲੋਂ ਕੀਤੀ ਗਈ ਹੈ। ਤਾਂ ਲਗਾਤਾਰ ਕਾਂਗਰਸ ਦੇ ਵਿੱਚ ਕਲੇਸ਼ ਹੈ। Navjot Kaur Sidhu ਦੀ ਇਹ ਆਡੀਓ ਰਿਕਾਰਡਿੰਗ ਤੁਸੀਂ ਸੁਣੀ। ਦਰਅਸਲ news18 punjab ਦੇ ਨਾਲ ਗੱਲਬਾਤ ਕਰਦਿਆਂ ਹੀ Navjot Kaur Sidhu ਦੇ ਵੱਲੋਂ ਇਹ ਇਲਜ਼ਾਮ ਲਾਏ ਗਏ ਕਿ Sukhjinder Randhawa ਨੇ ਰਾਜਸਥਾਨ 'ਚ ਟਿਕਟਾਂ ਵੇਚੀਆਂ, Sukhjinder Randhawa ਦੇ ਗੈਂਗਸਟਰਾਂ ਦੇ ਨਾਲ ਲਿੰਕ ਨੇ, ਜਿਸ ਤੋਂ ਬਾਅਦ Sukhjinder Randhawa ਦੇ ਵੱਲੋਂ ਲੀਗਲ ਨੋਟਿਸ ਭੇਜ ਦਿੱਤਾ ਗਿਆ ਹੈ। ਤੇ ਹੁਣ ਕਾਂਗਰਸ ਦੇ ਵਿੱਚ ਕਲੇਸ਼ ਹੈ ਤੇ ਇਸੇ ਦੇ ਵਿਚਾਲੇ ਐਂਟਰੀ ਹੋਈ ਹੈ ਬੀਜੇਪੀ ਦੇ ਸੂਬਾ ਪ੍ਰਧਾਨ Sunil Jakhar ਦੀ। Sunil Jakhar ਕੀ ਕਹਿ ਰਹੇ ਨੇ ਕਿ ਸੀਐਮ ਮਾਨ ਕਾਂਗਰਸ ਦੀਆਂ ਫਾਈਲਾਂ ਖੋਲ੍ਹਣ, ਇਹ ਮੰਗ Sunil Jakhar ਦੇ ਵੱਲੋਂ ਕੀਤੀ ਜਾ ਰਹੀ ਹੈ। Sunil Jakhar ਨੇ cm bhagwant mann ਨੂੰ ਇੱਕ ਚਿੱਠੀ ਲਿਖੀ ਹੈ ਕਿ ਸੀਨੀਅਰ ਕਾਂਗਰਸੀ ਇੱਕ ਦੂਜੇ ਤੇ ਭ੍ਰਿਸ਼ਟਾਚਾਰ ਦੇ ਇਲਜ਼ਾਮ ਲਾ ਰਹੇ ਨੇ, ਤੁਹਾਡੇ ਕੋਲ ਤਾਂ ਫਾਈਲਾਂ ਨੇ ਤਾਂ ਤੁਸੀਂ ਕਿਉਂ ਨਹੀਂ ਖੋਲ੍ਹਦੇ? Sunil Jakhar ਦੇ ਵੱਲੋਂ ਸਿੱਧੇ ਤੌਰ ਤੇ ਸੀਐਮ ਮਾਨ ਨੂੰ ਚਿੱਠੀ ਲਿਖ ਕੇ ਇਹ ਮੰਗ ਕੀਤੀ ਗਈ ਹੈ ਕਿ ਜਿਹੜੇ ਕਾਂਗਰਸੀਆਂ ਨੇ ਭ੍ਰਿਸ਼ਟਾਚਾਰ ਕੀਤਾ ਹੈ ਉਹਨਾਂ ਖਿਲਾਫ ਕਾਰਵਾਈ ਹੋਵੇ। Sunil Jakhar ਕੌਣ ਨੇ? ਕਾਂਗਰਸ ਦੇ ਸਾਬਕਾ ਪ੍ਰਧਾਨ ਰਹਿ ਚੁੱਕੇ ਨੇ ਪੰਜਾਬ ਦੇ, ਇਸ ਵੇਲੇ ਬੀਜੇਪੀ ਦੇ ਮੌਜੂਦਾ ਪ੍ਰਧਾਨ ਨੇ ਪੰਜਾਬ ਦੇ, ਤੇ ਉਹਨਾਂ ਦੇ ਵੱਲੋਂ ਇਹ ਮੰਗ ਕੀਤੀ ਗਈ ਹੈ। ਸੀਐਮ ਮਾਨ ਨੂੰ ਚਿੱਠੀ ਲਿਖ ਕੇ Sunil Jakhar ਨੇ ਕਿਹਾ ਕਿ ਡੂੰਘਾਈ ਦੇ ਨਾਲ ਜਾਂਚ ਹੋਵੇ, ਛੋਟੇ ਨਸ਼ੇੜੀਆਂ ਨੂੰ ਗ੍ਰਿਫਤਾਰ ਕਰਨ ਦਾ ਕੋਈ ਫਾਇਦਾ ਨਹੀਂ ਹੈ। ਜਾਖੜ ਨੇ ਕਿਹਾ ਕਿ ਨਸ਼ੇ ਦੇ ਵੱਡੇ ਕਾਰੋਬਾਰੀਆਂ ਤੇ ਨਕੇਲ ਕੱਸਣਾ ਜ਼ਰੂਰੀ ਹੈ। ਇਸ ਦੇ ਨਾਲ ਹੀ ਹਾਈ ਕੋਰਟ ਦੇ ਚੀਫ ਜਸਟਿਸ ਦੀ ਨਿਗਰਾਨੀ ਦੇ ਵਿੱਚ ਸਾਰੇ ਲੀਡਰਾਂ ਦੀ ਜਾਂਚ ਹੋਵੇ। Sunil Jakhar ਦੇ ਵੱਲੋਂ ਇਹ ਵੱਡਾ ਹਮਲਾ ਬੋਲਿਆ ਗਿਆ। ਉਹਨਾਂ ਕਿਹਾ ਕਿ ਸਭ ਤੋਂ ਪਹਿਲਾਂ ਮੈਂ ਪੁੱਛਗਿੱਛ ਤੇ ਹਰ ਤਰ੍ਹਾਂ ਦੀ ਜਾਂਚ ਲਈ ਤਿਆਰ ਹਾਂ। Sunil Jakhar ਇੱਥੇ ਹੀ ਨਹੀਂ ਰੁਕੇ, ਉਹਨਾਂ ਨੇ ਕਿਹਾ ਕਿ ਸਾਈਕਲਾਂ ਤੇ ਆਉਣ ਵਾਲੇ ਆਗੂਆਂ ਕੋਲ ਲਗਜ਼ਰੀ ਕਾਰਾਂ ਕਿੱਥੋਂ ਆ ਗਈਆਂ? ਕਈ ਆਗੂਆਂ ਨੇ ਏਕੜਾਂ ਤੱਕ ਫੈਲੇ ਫਾਰਮ ਹਾਊਸ ਬਣਾ ਲਏ ਨੇ। ਸਾਰੇ ਸਿਆਸਤਦਾਨਾਂ ਦੀ ਡੂੰਘਾਈ ਨਾਲ ਜਾਂਚ ਹੋਵੇ। Sunil Jakhar ਦੇ ਵੱਲੋਂ ਮੋਰਚਾ ਖੋਲ੍ਹ ਦਿੱਤਾ ਗਿਆ ਏ। ਪੰਜਾਬ ਬੀਜੇਪੀ ਦੇ ਪ੍ਰਧਾਨ ਨੇ, ਕਾਂਗਰਸ ਦੇ ਵੀ ਪ੍ਰਧਾਨ ਰਹੇ ਨੇ ਤੇ ਉਹ ਕਹਿ ਰਹੇ ਨੇ ਕਿ ਮੈਂ ਜਾਂਚ 'ਚ ਸਹਿਯੋਗ ਦੇਣ ਲਈ ਤਿਆਰ ਹਾਂ, ਮੇਰੇ ਤੋਂ ਪੁੱਛੋ। ਇਸ ਦੇ ਨਾਲ ਹੀ ਸੀਐਮ ਮਾਨ ਨੂੰ ਚਿੱਠੀ ਲਿਖੀ ਹੈ ਕਿ ਤੁਹਾਡੇ ਕੋਲ ਤਾਂ ਕਾਂਗਰਸੀਆਂ ਦੀਆਂ ਫਾਈਲਾਂ ਪਈਆਂ ਨੇ ਤੇ ਇਸ ਵੇਲੇ ਇੱਕ ਦੂਜੇ ਤੇ ਭ੍ਰਿਸ਼ਟਾਚਾਰ ਦੇ ਇਲਜ਼ਾਮ ਲਾ ਰਹੇ ਨੇ, ਡਰੱਗ ਮਨੀ ਟ੍ਰੇਲ ਦੀ ਡੂੰਘਾਈ ਦੇ ਨਾਲ ਜਾਂਚ ਹੋਣੀ ਚਾਹੀਦੀ ਹੈ। Sunil Jakhar ਨੇ ਕਿਹਾ ਕਿ ਸੀਐਮ ਸਾਹਿਬ, ਛੋਟੇ ਨਸ਼ੇੜੀਆਂ ਨੂੰ ਗ੍ਰਿਫਤਾਰ ਕਰਨ ਦਾ ਕੋਈ ਫਾਇਦਾ ਨਹੀਂ ਹੈ, ਨਸ਼ੇ ਦੇ ਵੱਡੇ ਕਾਰੋਬਾਰੀਆਂ ਤੇ ਨਕੇਲ ਕੱਸਣਾ ਜ਼ਰੂਰੀ ਹੈ। Sunil Jakhar ਦੀ ਇਹ ਚਿੱਠੀ ਕੀ ਕਹਿ ਰਹੀ ਹੈ, ਜਿਸ ਦੇ ਵਿੱਚ ਸਿੱਧੇ ਤੌਰ ਤੇ ਉਹ ਕਹਿ ਰਹੇ ਨੇ ਕਿ ਇਹ ਜਿਹੜੇ ਲੀਡਰ ਨੇ ਅੱਜ ਲਗਜ਼ਰੀ ਗੱਡੀਆਂ ਤੇ ਘੁੰਮ ਰਹੇ ਨੇ, ਡਿਫੈਂਡਰਾਂ ਤੇ ਘੁੰਮ ਰਹੇ ਨੇ, ਸਾਈਕਲਾਂ ਤੇ ਸੀ, ਇਹਨਾਂ ਕੋਲ ਲਗਜ਼ਰੀ ਗੱਡੀਆਂ ਕਿੱਥੋਂ ਆ ਗਈਆਂ, ਇੰਨੀ ਛੇਤੀ ਇਹਨਾਂ ਦੀ ਆਮਦਨ ਕਿਵੇਂ ਵੱਧ ਗਈ, ਇਹਨਾਂ ਆਗੂਆਂ ਨੇ ਕਈ ਕਈ ਏਕੜ ਦੇ ਵਿੱਚ ਫਾਰਮ ਹਾਊਸ ਕਿਵੇਂ ਬਣਾ ਲਏ? Sunil Jakhar ਇਹ ਸਵਾਲ ਕਰਦੇ ਨਜ਼ਰ ਆਏ ਨੇ। ਚਿੱਠੀ ਲਿਖੀ ਹੈ, ਸਾਰੇ ਸਿਆਸਤਦਾਨਾਂ ਦੀ ਡੂੰਘਾਈ ਦੇ ਨਾਲ ਜਾਂਚ ਦੀ ਮੰਗ Sunil Jakhar ਦੇ ਵੱਲੋਂ ਕੀਤੀ ਗਈ ਹੈ। ਤਾਂ ਲਗਾਤਾਰ ਕਾਂਗਰਸ ਦੇ ਵਿੱਚ ਕਲੇਸ਼ ਹੈ। Navjot Kaur Sidhu ਦੀ ਇਹ ਆਡੀਓ ਰਿਕਾਰਡਿੰਗ ਤੁਸੀਂ ਸੁਣੀ। ਦਰਅਸਲ news18 punjab ਦੇ ਨਾਲ ਗੱਲਬਾਤ ਕਰਦਿਆਂ ਹੀ Navjot Kaur Sidhu ਦੇ ਵੱਲੋਂ ਇਹ ਇਲਜ਼ਾਮ ਲਾਏ ਗਏ ਕਿ Sukhjinder Randhawa ਨੇ ਰਾਜਸਥਾਨ 'ਚ ਟਿਕਟਾਂ ਵੇਚੀਆਂ, Sukhjinder Randhawa ਦੇ ਗੈਂਗਸਟਰਾਂ ਦੇ ਨਾਲ ਲਿੰਕ ਨੇ, ਜਿਸ ਤੋਂ ਬਾਅਦ Sukhjinder Randhawa ਦੇ ਵੱਲੋਂ ਲੀਗਲ ਨੋਟਿਸ ਭੇਜ ਦਿੱਤਾ ਗਿਆ ਹੈ। ਤੇ ਹੁਣ ਕਾਂਗਰਸ ਦੇ ਵਿੱਚ ਕਲੇਸ਼ ਹੈ ਤੇ ਇਸੇ ਦੇ ਵਿਚਾਲੇ ਐਂਟਰੀ ਹੋਈ ਹੈ ਬੀਜੇਪੀ ਦੇ ਸੂਬਾ ਪ੍ਰਧਾਨ Sunil Jakhar ਦੀ। Sunil Jakhar ਕੀ ਕਹਿ ਰਹੇ ਨੇ ਕਿ ਸੀਐਮ ਮਾਨ ਕਾਂਗਰਸ ਦੀਆਂ ਫਾਈਲਾਂ ਖੋਲ੍ਹਣ, ਇਹ ਮੰਗ Sunil Jakhar ਦੇ ਵੱਲੋਂ ਕੀਤੀ ਜਾ ਰਹੀ ਹੈ। Sunil Jakhar ਨੇ cm bhagwant mann ਨੂੰ ਇੱਕ ਚਿੱਠੀ ਲਿਖੀ ਹੈ ਕਿ ਸੀਨੀਅਰ ਕਾਂਗਰਸੀ ਇੱਕ ਦੂਜੇ ਤੇ ਭ੍ਰਿਸ਼ਟਾਚਾਰ ਦੇ ਇਲਜ਼ਾਮ ਲਾ ਰਹੇ ਨੇ, ਤੁਹਾਡੇ ਕੋਲ ਤਾਂ ਫਾਈਲਾਂ ਨੇ ਤਾਂ ਤੁਸੀਂ ਕਿਉਂ ਨਹੀਂ ਖੋਲ੍ਹਦੇ?
Sunil Jakhar ਦੇ ਵੱਲੋਂ ਸਿੱਧੇ ਤੌਰ ਤੇ ਸੀਐਮ ਮਾਨ ਨੂੰ ਚਿੱਠੀ ਲਿਖ ਕੇ ਇਹ ਮੰਗ ਕੀਤੀ ਗਈ ਹੈ ਕਿ ਜਿਹੜੇ ਕਾਂਗਰਸੀਆਂ ਨੇ ਭ੍ਰਿਸ਼ਟਾਚਾਰ ਕੀਤਾ ਹੈ, ਉਹਨਾਂ ਖਿਲਾਫ ਕਾਰਵਾਈ ਹੋਵੇ। Sunil Jakhar ਕੌਣ ਨੇ? ਕਾਂਗਰਸ ਦੇ ਸਾਬਕਾ ਪ੍ਰਧਾਨ ਰਹਿ ਚੁੱਕੇ ਨੇ ਪੰਜਾਬ ਦੇ, ਇਸ ਵੇਲੇ ਬੀਜੇਪੀ ਦੇ ਮੌਜੂਦਾ ਪ੍ਰਧਾਨ ਨੇ ਪੰਜਾਬ ਦੇ, ਤੇ ਉਹਨਾਂ ਦੇ ਵੱਲੋਂ ਇਹ ਮੰਗ ਕੀਤੀ ਗਈ ਹੈ ਸੀਐਮ ਮਾਨ ਨੂੰ ਚਿੱਠੀ ਲਿਖ ਕੇ। Sunil Jakhar ਨੇ ਕਿਹਾ ਕਿ ਡੂੰਘਾਈ ਦੇ ਨਾਲ ਜਾਂਚ ਹੋਵੇ, ਛੋਟੇ ਨਸ਼ੇੜੀਆਂ ਨੂੰ ਗ੍ਰਿਫਤਾਰ ਕਰਨ ਦਾ ਕੋਈ ਫਾਇਦਾ ਨਹੀਂ ਹੈ। ਜਾਖੜ ਨੇ ਕਿਹਾ ਕਿ ਨਸ਼ੇ ਦੇ ਵੱਡੇ ਕਾਰੋਬਾਰੀਆਂ ਤੇ ਨਕੇਲ ਕੱਸਣਾ ਜ਼ਰੂਰੀ ਹੈ। ਇਸ ਦੇ ਨਾਲ ਹੀ ਹਾਈ ਕੋਰਟ ਦੇ ਚੀਫ ਜਸਟਿਸ ਦੀ ਨਿਗਰਾਨੀ ਦੇ ਵਿੱਚ ਸਾਰੇ ਲੀਡਰਾਂ ਦੀ ਜਾਂਚ ਹੋਵੇ। Sunil Jakhar ਦੇ ਵੱਲੋਂ ਇਹ ਵੱਡਾ ਹਮਲਾ ਬੋਲਿਆ ਗਿਆ। ਉਹਨਾਂ ਕਿਹਾ ਕਿ ਸਭ ਤੋਂ ਪਹਿਲਾਂ ਮੈਂ ਪੁੱਛਗਿੱਛ ਤੇ ਹਰ ਤਰ੍ਹਾਂ ਦੀ ਜਾਂਚ ਲਈ ਤਿਆਰ ਹਾਂ। Sunil Jakhar ਇੱਥੇ ਹੀ ਨਹੀਂ ਰੁਕੇ, ਉਹਨਾਂ ਨੇ ਕਿਹਾ ਕਿ ਸਾਈਕਲਾਂ ਤੇ ਆਉਣ ਵਾਲੇ ਆਗੂਆਂ ਕੋਲ ਲਗਜ਼ਰੀ ਕਾਰਾਂ ਕਿੱਥੋਂ ਆ ਗਈਆਂ? ਕਈ ਆਗੂਆਂ ਨੇ ਏਕੜਾਂ ਤੱਕ ਫੈਲੇ ਫਾਰਮ ਹਾਊਸ ਬਣਾ ਲਏ ਨੇ। ਸਾਰੇ ਸਿਆਸਤਦਾਨਾਂ ਦੀ ਡੂੰਘਾਈ ਨਾਲ ਜਾਂਚ ਹੋਵੇ। Sunil Jakhar ਦੇ ਵੱਲੋਂ ਮੋਰਚਾ ਖੋਲ ਦਿੱਤਾ ਗਿਆ ਏ। ਪੰਜਾਬ ਬੀਜੇਪੀ ਦੇ ਪ੍ਰਧਾਨ ਨੇ, ਕਾਂਗਰਸ ਦੇ ਵੀ ਪ੍ਰਧਾਨ ਰਹੇ ਨੇ, ਤੇ ਉਹ ਕਹਿ ਰਹੇ ਨੇ ਕਿ ਮੈਂ ਜਾਂਚ 'ਚ ਸਹਿਯੋਗ ਦੇਣ ਲਈ ਤਿਆਰ ਹਾਂ, ਮੇਰੇ ਤੋਂ ਪੁੱਛੋ। ਇਸ ਦੇ ਨਾਲ ਹੀ ਸੀਐਮ ਮਾਨ ਨੂੰ ਚਿੱਠੀ ਲਿਖੀ ਹੈ ਕਿ ਤੁਹਾਡੇ ਕੋਲ ਤਾਂ ਕਾਂਗਰਸੀਆਂ ਦੀਆਂ ਫਾਈਲਾਂ ਪਈਆਂ ਨੇ ਤੇ ਇਸ ਵੇਲੇ ਇੱਕ ਦੂਜੇ ਤੇ ਭ੍ਰਿਸ਼ਟਾਚਾਰ ਦੇ ਇਲਜ਼ਾਮ ਲਾ ਰਹੇ ਨੇ, ਡਰੱਗ ਮਨੀ ਟ੍ਰੇਲ ਦੀ ਡੂੰਘਾਈ ਦੇ ਨਾਲ ਜਾਂਚ ਹੋਣੀ ਚਾਹੀਦੀ ਹੈ। Sunil Jakhar ਨੇ ਕਿਹਾ ਕਿ ਸੀਐਮ ਸਾਹਿਬ, ਛੋਟੇ ਨਸ਼ੇੜੀਆਂ ਨੂੰ ਗ੍ਰਿਫਤਾਰ ਕਰਨ ਦਾ ਕੋਈ ਫਾਇਦਾ ਨਹੀਂ ਹੈ, ਨਸ਼ੇ ਦੇ ਵੱਡੇ ਕਾਰੋਬਾਰੀਆਂ ਤੇ ਨਕੇਲ ਕੱਸਣਾ ਜ਼ਰੂਰੀ ਹੈ। Sunil Jakhar ਦੀ ਇਹ ਚਿੱਠੀ ਕੀ ਕਹਿ ਰਹੀ ਹੈ, ਜਿਸ ਦੇ ਵਿੱਚ ਸਿੱਧੇ ਤੌਰ ਤੇ ਉਹ ਕਹਿ ਰਹੇ ਨੇ ਕਿ ਇਹ ਜਿਹੜੇ ਲੀਡਰ ਨੇ ਅੱਜ ਲਗਜ਼ਰੀ ਗੱਡੀਆਂ ਤੇ ਘੁੰਮ ਰਹੇ ਨੇ, ਡਿਫੈਂਡਰਾਂ ਤੇ ਘੁੰਮ ਰਹੇ ਨੇ, ਸਾਈਕਲਾਂ ਤੇ ਸੀ, ਇਹਨਾਂ ਕੋਲ ਲਗਜ਼ਰੀ ਗੱਡੀਆਂ ਕਿੱਥੋਂ ਆ ਗਈਆਂ? ਇੰਨੀ ਛੇਤੀ ਇਹਨਾਂ ਦੀ ਆਮਦਨ ਕਿਵੇਂ ਵੱਧ ਗਈ? ਇਹਨਾਂ ਆਗੂਆਂ ਨੇ ਕਈ ਕਈ ਏਕੜ ਦੇ ਵਿੱਚ ਫਾਰਮ ਹਾਊਸ ਕਿਵੇਂ ਬਣਾ ਲਏ? Sunil Jakhar ਇਹ ਸਵਾਲ ਕਰਦੇ ਨਜ਼ਰ ਆਏ ਨੇ। ਚਿੱਠੀ ਲਿਖੀ ਹੈ, ਸਾਰੇ ਸਿਆਸਤਦਾਨਾਂ ਦੀ ਡੂੰਘਾਈ ਦੇ ਨਾਲ ਜਾਂਚ ਦੀ ਮੰਗ Sunil Jakhar ਦੇ ਵੱਲੋਂ ਕੀਤੀ ਗਈ ਹੈ। ਤਾਂ ਲਗਾਤਾਰ ਕਾਂਗਰਸ ਦੇ ਵਿੱਚ ਕਲੇਸ਼ ਹੈ। Navjot Kaur Sidhu ਦੀ ਇਹ ਆਡੀਓ ਰਿਕਾਰਡਿੰਗ ਤੁਸੀਂ ਸੁਣੀ। ਦਰਅਸਲ news18 punjab ਦੇ ਨਾਲ ਗੱਲਬਾਤ ਕਰਦਿਆਂ ਹੀ Navjot Kaur Sidhu ਦੇ ਵੱਲੋਂ ਇਹ ਇਲਜ਼ਾਮ ਲਾਏ ਗਏ ਕਿ Sukhjinder Randhawa ਨੇ ਰਾਜਸਥਾਨ 'ਚ ਟਿਕਟਾਂ ਵੇਚੀਆਂ, Sukhjinder Randhawa ਦੇ ਗੈਂਗਸਟਰਾਂ ਦੇ ਨਾਲ ਲਿੰਕ ਨੇ, ਜਿਸ ਤੋਂ ਬਾਅਦ Sukhjinder Randhawa ਦੇ ਵੱਲੋਂ ਲੀਗਲ ਨੋਟਿਸ ਭੇਜ ਦਿੱਤਾ ਗਿਆ ਹੈ ਤੇ ਹੁਣ ਕਾਂਗਰਸ ਦੇ ਵਿੱਚ ਕਲੇਸ਼ ਹੈ ਤੇ ਇਸੇ ਦੇ ਵਿਚਾਲੇ ਐਂਟਰੀ ਹੋਈ ਹੈ ਬੀਜੇਪੀ ਦੇ ਸੂਬਾ ਪ੍ਰਧਾਨ Sunil Jakhar ਦੀ। Sunil Jakhar ਕੀ ਕਹਿ ਰਹੇ ਨੇ ਕਿ ਸੀਐਮ ਮਾਨ ਕਾਂਗਰਸ ਦੀਆਂ ਫਾਈਲਾਂ ਖੋਲ੍ਹਣ, ਇਹ ਮੰਗ Sunil Jakhar ਦੇ ਵੱਲੋਂ ਕੀਤੀ ਜਾ ਰਹੀ ਹੈ। Sunil Jakhar ਨੇ cm bhagwant mann ਨੂੰ ਇੱਕ ਚਿੱਠੀ ਲਿਖੀ ਹੈ ਕਿ ਸੀਨੀਅਰ ਕਾਂਗਰਸੀ ਇੱਕ ਦੂਜੇ ਤੇ ਭ੍ਰਿਸ਼ਟਾਚਾਰ ਦੇ ਇਲਜ਼ਾਮ ਲਾ ਰਹੇ ਨੇ, ਤੁਹਾਡੇ ਕੋਲ ਤਾਂ ਫਾਈਲਾਂ ਨੇ ਤਾਂ ਤੁਸੀਂ ਕਿਉਂ ਨਹੀਂ ਖੋਲ੍ਹਦੇ? Sunil Jakhar ਦੇ ਵੱਲੋਂ ਸਿੱਧੇ ਤੌਰ ਤੇ ਸੀਐਮ ਮਾਨ ਨੂੰ ਚਿੱਠੀ ਲਿਖ ਕੇ ਇਹ ਮੰਗ ਕੀਤੀ ਗਈ ਹੈ ਕਿ ਜਿਹੜੇ ਕਾਂਗਰਸੀਆਂ ਨੇ ਭ੍ਰਿਸ਼ਟਾਚਾਰ ਕੀਤਾ ਹੈ, ਉਹਨਾਂ ਖਿਲਾਫ ਕਾਰਵਾਈ ਹੋਵੇ। Sunil Jakhar ਕੌਣ ਨੇ? ਕਾਂਗਰਸ ਦੇ ਸਾਬਕਾ ਪ੍ਰਧਾਨ ਰਹਿ ਚੁੱਕੇ ਨੇ ਪੰਜਾਬ ਦੇ, ਇਸ ਵੇਲੇ ਬੀਜੇਪੀ ਦੇ ਮੌਜੂਦਾ ਪ੍ਰਧਾਨ ਨੇ ਪੰਜਾਬ ਦੇ, ਤੇ ਉਹਨਾਂ ਦੇ ਵੱਲੋਂ ਇਹ ਮੰਗ ਕੀਤੀ ਗਈ ਹੈ ਸੀਐਮ ਮਾਨ ਨੂੰ ਚਿੱਠੀ ਲਿਖ ਕੇ। Sunil Jakhar ਨੇ ਕਿਹਾ ਕਿ ਡੂੰਘਾਈ ਦੇ ਨਾਲ ਜਾਂਚ ਹੋਵੇ, ਛੋਟੇ ਨਸ਼ੇੜੀਆਂ ਨੂੰ ਗ੍ਰਿਫਤਾਰ ਕਰਨ ਦਾ ਕੋਈ ਫਾਇਦਾ ਨਹੀਂ ਹੈ। ਜਾਖੜ ਨੇ ਕਿਹਾ ਕਿ ਨਸ਼ੇ ਦੇ ਵੱਡੇ ਕਾਰੋਬਾਰੀਆਂ ਤੇ ਨਕੇਲ ਕੱਸਣਾ ਜ਼ਰੂਰੀ ਹੈ। ਇਸ ਦੇ ਨਾਲ ਹੀ ਹਾਈ ਕੋਰਟ ਦੇ ਚੀਫ ਜਸਟਿਸ ਦੀ ਨਿਗਰਾਨੀ ਦੇ ਵਿੱਚ ਸਾਰੇ ਲੀਡਰਾਂ ਦੀ ਜਾਂਚ ਹੋਵੇ। Sunil Jakhar ਦੇ ਵੱਲੋਂ ਇਹ ਵੱਡਾ ਹਮਲਾ ਬੋਲਿਆ ਗਿਆ। ਉਹਨਾਂ ਕਿਹਾ ਕਿ ਸਭ ਤੋਂ ਪਹਿਲਾਂ ਮੈਂ ਪੁੱਛਗਿੱਛ ਤੇ ਹਰ ਤਰ੍ਹਾਂ ਦੀ ਜਾਂਚ ਲਈ ਤਿਆਰ ਹਾਂ।
Sunil Jakhar ਇੱਥੇ ਹੀ ਨਹੀਂ ਰੁਕੇ, ਉਹਨਾਂ ਨੇ ਕਿਹਾ ਕਿ ਸਾਈਕਲਾਂ ਤੇ ਆਉਣ ਵਾਲੇ ਆਗੂਆਂ ਕੋਲ ਲਗਜ਼ਰੀ ਕਾਰਾਂ ਕਿੱਥੋਂ ਆ ਗਈਆਂ? ਕਈ ਆਗੂਆਂ ਨੇ ਏਕੜਾਂ ਤੱਕ ਫੈਲੇ ਫਾਰਮ ਹਾਊਸ ਬਣਾ ਲਏ ਨੇ। ਸਾਰੇ ਸਿਆਸਤਦਾਨਾਂ ਦੀ ਡੂੰਘਾਈ ਨਾਲ ਜਾਂਚ ਹੋਵੇ। Sunil Jakhar ਦੇ ਵੱਲੋਂ ਮੋਰਚਾ ਖੋਲ੍ਹ ਦਿੱਤਾ ਗਿਆ ਏ। ਪੰਜਾਬ BJP ਦੇ ਪ੍ਰਧਾਨ ਨੇ, ਕਾਂਗਰਸ ਦੇ ਵੀ ਪ੍ਰਧਾਨ ਰਹੇ ਨੇ ਤੇ ਉਹ ਕਹਿ ਰਹੇ ਨੇ ਕਿ ਮੈਂ ਜਾਂਚ 'ਚ ਸਹਿਯੋਗ ਦੇਣ ਲਈ ਤਿਆਰ ਹਾਂ, ਮੇਰੇ ਤੋਂ ਪੁੱਛੋ। ਇਸ ਦੇ ਨਾਲ ਹੀ CM ਮਾਨ ਨੂੰ ਚਿੱਠੀ ਲਿਖੀ ਹੈ ਕਿ ਤੁਹਾਡੇ ਕੋਲ ਤਾਂ ਕਾਂਗਰਸੀਆਂ ਦੀਆਂ ਫਾਈਲਾਂ ਪਈਆਂ ਨੇ ਤੇ ਇਸ ਵੇਲੇ ਇੱਕ ਦੂਜੇ ਤੇ ਭ੍ਰਿਸ਼ਟਾਚਾਰ ਦੇ ਇਲਜ਼ਾਮ ਲਾ ਰਹੇ ਨੇ, ਡਰੱਗ ਮਨੀ ਟ੍ਰੇਲ ਦੀ ਡੂੰਘਾਈ ਦੇ ਨਾਲ ਜਾਂਚ ਹੋਣੀ ਚਾਹੀਦੀ ਹੈ। Sunil Jakhar ਨੇ ਕਿਹਾ ਕਿ ਸੀਐਮ ਸਾਹਿਬ, ਛੋਟੇ ਨਸ਼ੇੜੀਆਂ ਨੂੰ ਗ੍ਰਿਫਤਾਰ ਕਰਨ ਦਾ ਕੋਈ ਫਾਇਦਾ ਨਹੀਂ ਹੈ, ਨਸ਼ੇ ਦੇ ਵੱਡੇ ਕਾਰੋਬਾਰੀਆਂ ਤੇ ਨਕੇਲ ਕੱਸਣਾ ਜ਼ਰੂਰੀ ਹੈ। Sunil Jakhar ਦੀ ਇਹ ਚਿੱਠੀ ਕੀ ਕਹਿ ਰਹੀ ਹੈ, ਜਿਸ ਦੇ ਵਿੱਚ ਸਿੱਧੇ ਤੌਰ ਤੇ ਉਹ ਕਹਿ ਰਹੇ ਨੇ ਕਿ ਇਹ ਜਿਹੜੇ ਲੀਡਰ ਨੇ ਅੱਜ ਲਗਜ਼ਰੀ ਗੱਡੀਆਂ ਤੇ ਘੁੰਮ ਰਹੇ ਨੇ, ਡਿਫੈਂਡਰਾਂ ਤੇ ਘੁੰਮ ਰਹੇ ਨੇ, ਸਾਈਕਲਾਂ ਤੇ ਸੀ, ਇਹਨਾਂ ਕੋਲ ਲਗਜ਼ਰੀ ਗੱਡੀਆਂ ਕਿੱਥੋਂ ਆ ਗਈਆਂ? ਇੰਨੀ ਛੇਤੀ ਇਹਨਾਂ ਦੀ ਆਮਦਨ ਕਿਵੇਂ ਵੱਧ ਗਈ? ਇਹਨਾਂ ਆਗੂਆਂ ਨੇ ਕਈ ਕਈ ਏਕੜ ਦੇ ਵਿੱਚ ਫਾਰਮ ਹਾਊਸ ਕਿਵੇਂ ਬਣਾ ਲਏ? Sunil Jakhar ਇਹ ਸਵਾਲ ਕਰਦੇ ਨਜ਼ਰ ਆਏ ਨੇ। ਚਿੱਠੀ ਲਿਖੀ ਹੈ, ਸਾਰੇ ਸਿਆਸਤਦਾਨਾਂ ਦੀ ਡੂੰਘਾਈ ਦੇ ਨਾਲ ਜਾਂਚ ਦੀ ਮੰਗ Sunil Jakhar ਦੇ ਵੱਲੋਂ ਕੀਤੀ ਗਈ ਹੈ। ਤਾਂ ਲਗਾਤਾਰ ਕਾਂਗਰਸ ਦੇ ਵਿੱਚ ਕਲੇਸ਼ ਹੈ। Navjot Kaur Sidhu ਦੀ ਇਹ ਆਡੀਓ ਰਿਕਾਰਡਿੰਗ ਤੁਸੀਂ ਸੁਣੀ। ਦਰਅਸਲ news18 punjab ਦੇ ਨਾਲ ਗੱਲਬਾਤ ਕਰਦਿਆਂ ਹੀ Navjot Kaur Sidhu ਦੇ ਵੱਲੋਂ ਇਹ ਇਲਜ਼ਾਮ ਲਾਏ ਗਏ ਕਿ Sukhjinder Randhawa ਨੇ ਰਾਜਸਥਾਨ 'ਚ ਟਿਕਟਾਂ ਵੇਚੀਆਂ, Sukhjinder Randhawa ਦੇ ਗੈਂਗਸਟਰਾਂ ਦੇ ਨਾਲ ਲਿੰਕ ਨੇ, ਜਿਸ ਤੋਂ ਬਾਅਦ Sukhjinder Randhawa ਦੇ ਵੱਲੋਂ ਲੀਗਲ ਨੋਟਿਸ ਭੇਜ ਦਿੱਤਾ ਗਿਆ ਹੈ ਤੇ ਹੁਣ ਕਾਂਗਰਸ ਦੇ ਵਿੱਚ ਕਲੇਸ਼ ਹੈ ਤੇ ਇਸੇ ਦੇ ਵਿਚਾਲੇ ਐਂਟਰੀ ਹੋਈ ਹੈ BJP ਦੇ ਸੂਬਾ ਪ੍ਰਧਾਨ Sunil Jakhar ਦੀ। Sunil Jakhar ਕੀ ਕਹਿ ਰਹੇ ਨੇ ਕਿ CM ਮਾਨ ਕਾਂਗਰਸ ਦੀਆਂ ਫਾਈਲਾਂ ਖੋਲ੍ਹਣ, ਇਹ ਮੰਗ Sunil Jakhar ਦੇ ਵੱਲੋਂ ਕੀਤੀ ਜਾ ਰਹੀ ਹੈ। Sunil Jakhar ਨੇ cm bhagwant mann ਨੂੰ ਇੱਕ ਚਿੱਠੀ ਲਿਖੀ ਹੈ ਕਿ ਸੀਨੀਅਰ ਕਾਂਗਰਸੀ ਇੱਕ ਦੂਜੇ ਤੇ ਭ੍ਰਿਸ਼ਟਾਚਾਰ ਦੇ ਇਲਜ਼ਾਮ ਲਾ ਰਹੇ ਨੇ, ਤੁਹਾਡੇ ਕੋਲ ਤਾਂ ਫਾਈਲਾਂ ਨੇ ਤਾਂ ਤੁਸੀਂ ਕਿਉਂ ਨਹੀਂ ਖੋਲ੍ਹਦੇ? Sunil Jakhar ਦੇ ਵੱਲੋਂ ਸਿੱਧੇ ਤੌਰ ਤੇ CM ਮਾਨ ਨੂੰ ਚਿੱਠੀ ਲਿਖ ਕੇ ਇਹ ਮੰਗ ਕੀਤੀ ਗਈ ਹੈ ਕਿ ਜਿਹੜੇ ਕਾਂਗਰਸੀਆਂ ਨੇ ਭ੍ਰਿਸ਼ਟਾਚਾਰ ਕੀਤਾ ਹੈ ਉਹਨਾਂ ਖਿਲਾਫ ਕਾਰਵਾਈ ਹੋਵੇ। Sunil Jakhar ਕੌਣ ਨੇ? ਕਾਂਗਰਸ ਦੇ ਸਾਬਕਾ ਪ੍ਰਧਾਨ ਰਹਿ ਚੁੱਕੇ ਨੇ ਪੰਜਾਬ ਦੇ, ਇਸ ਵੇਲੇ BJP ਦੇ ਮੌਜੂਦਾ ਪ੍ਰਧਾਨ ਨੇ ਪੰਜਾਬ ਦੇ, ਤੇ ਉਹਨਾਂ ਦੇ ਵੱਲੋਂ ਇਹ ਮੰਗ ਕੀਤੀ ਗਈ ਹੈ। CM ਮਾਨ ਨੂੰ ਚਿੱਠੀ ਲਿਖ ਕੇ Sunil Jakhar ਨੇ ਕਿਹਾ ਕਿ ਡੂੰਘਾਈ ਦੇ ਨਾਲ ਜਾਂਚ ਹੋਵੇ, ਛੋਟੇ ਨਸ਼ੇੜੀਆਂ ਨੂੰ ਗ੍ਰਿਫਤਾਰ ਕਰਨ ਦਾ ਕੋਈ ਫਾਇਦਾ ਨਹੀਂ ਹੈ। ਜਾਖੜ ਨੇ ਕਿਹਾ ਕਿ ਨਸ਼ੇ ਦੇ ਵੱਡੇ ਕਾਰੋਬਾਰੀਆਂ ਤੇ ਨਕੇਲ ਕੱਸਣਾ ਜ਼ਰੂਰੀ ਹੈ। ਇਸ ਦੇ ਨਾਲ ਹੀ ਹਾਈ ਕੋਰਟ ਦੇ ਚੀਫ ਜਸਟਿਸ ਦੀ ਨਿਗਰਾਨੀ ਦੇ ਵਿੱਚ ਸਾਰੇ ਲੀਡਰਾਂ ਦੀ ਜਾਂਚ ਹੋਵੇ। Sunil Jakhar ਦੇ ਵੱਲੋਂ ਇਹ ਵੱਡਾ ਹਮਲਾ ਬੋਲਿਆ ਗਿਆ। ਉਹਨਾਂ ਕਿਹਾ ਕਿ ਸਭ ਤੋਂ ਪਹਿਲਾਂ ਮੈਂ ਪੁੱਛਗਿੱਛ ਤੇ ਹਰ ਤਰ੍ਹਾਂ ਦੀ ਜਾਂਚ ਲਈ ਤਿਆਰ ਹਾਂ। Sunil Jakhar ਇੱਥੇ ਹੀ ਨਹੀਂ ਰੁਕੇ, ਉਹਨਾਂ ਨੇ ਕਿਹਾ ਕਿ ਸਾਈਕਲਾਂ ਤੇ ਆਉਣ ਵਾਲੇ ਆਗੂਆਂ ਕੋਲ ਲਗਜ਼ਰੀ ਕਾਰਾਂ ਕਿੱਥੋਂ ਆ ਗਈਆਂ? ਕਈ ਆਗੂਆਂ ਨੇ ਏਕੜਾਂ ਤੱਕ ਫੈਲੇ ਫਾਰਮ ਹਾਊਸ ਬਣਾ ਲਏ ਨੇ। ਸਾਰੇ ਸਿਆਸਤਦਾਨਾਂ ਦੀ ਡੂੰਘਾਈ ਨਾਲ ਜਾਂਚ ਹੋਵੇ। Sunil Jakhar ਦੇ ਵੱਲੋਂ ਮੋਰਚਾ ਖੋਲ੍ਹ ਦਿੱਤਾ ਗਿਆ ਏ। ਪੰਜਾਬ BJP ਦੇ ਪ੍ਰਧਾਨ ਨੇ, ਕਾਂਗਰਸ ਦੇ ਵੀ ਪ੍ਰਧਾਨ ਰਹੇ ਨੇ ਤੇ ਉਹ ਕਹਿ ਰਹੇ ਨੇ ਕਿ ਮੈਂ ਜਾਂਚ 'ਚ ਸਹਿਯੋਗ ਦੇਣ ਲਈ ਤਿਆਰ ਹਾਂ, ਮੇਰੇ ਤੋਂ ਪੁੱਛੋ। ਇਸ ਦੇ ਨਾਲ ਹੀ CM ਮਾਨ ਨੂੰ ਚਿੱਠੀ ਲਿਖੀ ਹੈ ਕਿ ਤੁਹਾਡੇ ਕੋਲ ਤਾਂ ਕਾਂਗਰਸੀਆਂ ਦੀਆਂ ਫਾਈਲਾਂ ਪਈਆਂ ਨੇ ਤੇ ਇਸ ਵੇਲੇ ਇੱਕ ਦੂਜੇ ਤੇ ਭ੍ਰਿਸ਼ਟਾਚਾਰ ਦੇ ਇਲਜ਼ਾਮ ਲਾ ਰਹੇ ਨੇ, ਡਰੱਗ ਮਨੀ ਟ੍ਰੇਲ ਦੀ ਡੂੰਘਾਈ ਦੇ ਨਾਲ ਜਾਂਚ ਹੋਣੀ ਚਾਹੀਦੀ ਹੈ। Sunil Jakhar ਨੇ ਕਿਹਾ ਕਿ ਸੀਐਮ ਸਾਹਿਬ, ਛੋਟੇ ਨਸ਼ੇੜੀਆਂ ਨੂੰ ਗ੍ਰਿਫਤਾਰ ਕਰਨ ਦਾ ਕੋਈ ਫਾਇਦਾ ਨਹੀਂ ਹੈ, ਨਸ਼ੇ ਦੇ ਵੱਡੇ ਕਾਰੋਬਾਰੀਆਂ ਤੇ ਨਕੇਲ ਕੱਸਣਾ ਜ਼ਰੂਰੀ ਹੈ। Sunil Jakhar ਦੀ ਇਹ ਚਿੱਠੀ ਕੀ ਕਹਿ ਰਹੀ ਹੈ, ਜਿਸ ਦੇ ਵਿੱਚ ਸਿੱਧੇ ਤੌਰ ਤੇ ਉਹ ਕਹਿ ਰਹੇ ਨੇ ਕਿ ਇਹ ਜਿਹੜੇ ਲੀਡਰ ਨੇ ਅੱਜ ਲਗਜ਼ਰੀ ਗੱਡੀਆਂ ਤੇ ਘੁੰਮ ਰਹੇ ਨੇ, ਡਿਫੈਂਡਰਾਂ ਤੇ ਘੁੰਮ ਰਹੇ ਨੇ, ਸਾਈਕਲਾਂ ਤੇ ਸੀ, ਇਹਨਾਂ ਕੋਲ ਲਗਜ਼ਰੀ ਗੱਡੀਆਂ ਕਿੱਥੋਂ ਆ ਗਈਆਂ? ਇੰਨੀ ਛੇਤੀ ਇਹਨਾਂ ਦੀ ਆਮਦਨ ਕਿਵੇਂ ਵੱਧ ਗਈ? ਇਹਨਾਂ ਆਗੂਆਂ ਨੇ ਕਈ ਕਈ ਏਕੜ ਦੇ ਵਿੱਚ ਫਾਰਮ ਹਾਊਸ ਕਿਵੇਂ ਬਣਾ ਲਏ? Sunil Jakhar ਇਹ ਸਵਾਲ ਕਰਦੇ ਨਜ਼ਰ ਆਏ ਨੇ। ਚਿੱਠੀ ਲਿਖੀ ਹੈ, ਸਾਰੇ ਸਿਆਸਤਦਾਨਾਂ ਦੀ ਡੂੰਘਾਈ ਦੇ ਨਾਲ ਜਾਂਚ ਦੀ ਮੰਗ Sunil Jakhar ਦੇ ਵੱਲੋਂ ਕੀਤੀ ਗਈ ਹੈ। ਤਾਂ ਲਗਾਤਾਰ ਕਾਂਗਰਸ ਦੇ ਵਿੱਚ ਕਲੇਸ਼ ਹੈ। Navjot Kaur Sidhu ਦੀ ਇਹ ਆਡੀਓ ਰਿਕਾਰਡਿੰਗ ਤੁਸੀਂ ਸੁਣੀ। ਦਰਅਸਲ news18 punjab ਦੇ ਨਾਲ ਗੱਲਬਾਤ ਕਰਦਿਆਂ ਹੀ Navjot Kaur Sidhu ਦੇ ਵੱਲੋਂ ਇਹ ਇਲਜ਼ਾਮ ਲਾਏ ਗਏ ਕਿ Sukhjinder Randhawa ਨੇ ਰਾਜਸਥਾਨ 'ਚ ਟਿਕਟਾਂ ਵੇਚੀਆਂ, Sukhjinder Randhawa ਦੇ ਗੈਂਗਸਟਰਾਂ ਦੇ ਨਾਲ ਲਿੰਕ ਨੇ, ਜਿਸ ਤੋਂ ਬਾਅਦ Sukhjinder Randhawa ਦੇ ਵੱਲੋਂ ਲੀਗਲ ਨੋਟਿਸ ਭੇਜ ਦਿੱਤਾ ਗਿਆ ਹੈ ਤੇ ਹੁਣ ਕਾਂਗਰਸ ਦੇ ਵਿੱਚ ਕਲੇਸ਼ ਹੈ ਤੇ ਇਸੇ ਦੇ ਵਿਚਾਲੇ ਐਂਟਰੀ ਹੋਈ ਹੈ ਬੀਜੇਪੀ ਦੇ ਸੂਬਾ ਪ੍ਰਧਾਨ Sunil Jakhar ਦੀ। Sunil Jakhar ਕੀ ਕਹਿ ਰਹੇ ਨੇ ਕਿ ਸੀਐਮ ਮਾਨ ਕਾਂਗਰਸ ਦੀਆਂ ਫਾਈਲਾਂ ਖੋਲ੍ਹਣ, ਇਹ ਮੰਗ Sunil Jakhar ਦੇ ਵੱਲੋਂ ਕੀਤੀ ਜਾ ਰਹੀ ਹੈ। Sunil Jakhar ਨੇ cm bhagwant mann ਨੂੰ ਇੱਕ ਚਿੱਠੀ ਲਿਖੀ ਹੈ ਕਿ ਸੀਨੀਅਰ ਕਾਂਗਰਸੀ ਇੱਕ ਦੂਜੇ ਤੇ ਭ੍ਰਿਸ਼ਟਾਚਾਰ ਦੇ ਇਲਜ਼ਾਮ ਲਾ ਰਹੇ ਨੇ, ਤੁਹਾਡੇ ਕੋਲ ਤਾਂ ਫਾਈਲਾਂ ਨੇ ਤਾਂ ਤੁਸੀਂ ਕਿਉਂ ਨਹੀਂ ਖੋਲ੍ਹਦੇ? Sunil Jakhar ਦੇ ਵੱਲੋਂ ਸਿੱਧੇ ਤੌਰ ਤੇ ਸੀਐਮ ਮਾਨ ਨੂੰ ਚਿੱਠੀ ਲਿਖ ਕੇ ਇਹ ਮੰਗ ਕੀਤੀ ਗਈ ਹੈ ਕਿ ਜਿਹੜੇ ਕਾਂਗਰਸੀਆਂ ਨੇ ਭ੍ਰਿਸ਼ਟਾਚਾਰ ਕੀਤਾ ਹੈ ਉਹਨਾਂ ਖਿਲਾਫ ਕਾਰਵਾਈ ਹੋਵੇ। Sunil Jakhar ਕੌਣ ਨੇ? ਕਾਂਗਰਸ ਦੇ ਸਾਬਕਾ ਪ੍ਰਧਾਨ ਰਹਿ ਚੁੱਕੇ ਨੇ ਪੰਜਾਬ ਦੇ, ਇਸ ਵੇਲੇ ਬੀਜੇਪੀ ਦੇ ਮੌਜੂਦਾ ਪ੍ਰਧਾਨ ਨੇ ਪੰਜਾਬ ਦੇ, ਤੇ ਉਹਨਾਂ ਦੇ ਵੱਲੋਂ ਇਹ ਮੰਗ ਕੀਤੀ ਗਈ ਹੈ। ਸੀਐਮ ਮਾਨ ਨੂੰ ਚਿੱਠੀ ਲਿਖ ਕੇ Sunil Jakhar ਨੇ ਕਿਹਾ ਕਿ ਡੂੰਘਾਈ ਦੇ ਨਾਲ ਜਾਂਚ ਹੋਵੇ, ਛੋਟੇ ਨਸ਼ੇੜੀਆਂ ਨੂੰ ਗ੍ਰਿਫਤਾਰ ਕਰਨ ਦਾ ਕੋਈ ਫਾਇਦਾ ਨਹੀਂ ਹੈ। ਜਾਖੜ ਨੇ ਕਿਹਾ ਕਿ ਨਸ਼ੇ ਦੇ ਵੱਡੇ ਕਾਰੋਬਾਰੀਆਂ ਤੇ ਨਕੇਲ ਕੱਸਣਾ ਜ਼ਰੂਰੀ ਹੈ। ਇਸ ਦੇ ਨਾਲ ਹੀ ਹਾਈ ਕੋਰਟ ਦੇ ਚੀਫ ਜਸਟਿਸ ਦੀ ਨਿਗਰਾਨੀ ਦੇ ਵਿੱਚ ਸਾਰੇ ਲੀਡਰਾਂ ਦੀ ਜਾਂਚ ਹੋਵੇ। Sunil Jakhar ਦੇ ਵੱਲੋਂ ਇਹ ਵੱਡਾ ਹਮਲਾ ਬੋਲਿਆ ਗਿਆ। ਉਹਨਾਂ ਕਿਹਾ ਕਿ ਸਭ ਤੋਂ ਪਹਿਲਾਂ ਮੈਂ ਪੁੱਛਗਿੱਛ ਤੇ ਹਰ ਤਰ੍ਹਾਂ ਦੀ ਜਾਂਚ ਲਈ ਤਿਆਰ ਹਾਂ। Sunil Jakhar ਇੱਥੇ ਹੀ ਨਹੀਂ ਰੁਕੇ, ਉਹਨਾਂ ਨੇ ਕਿਹਾ ਕਿ ਸਾਈਕਲਾਂ ਤੇ ਆਉਣ ਵਾਲੇ ਆਗੂਆਂ ਕੋਲ ਲਗਜ਼ਰੀ ਕਾਰਾਂ ਕਿੱਥੋਂ ਆ ਗਈਆਂ? ਕਈ ਆਗੂਆਂ ਨੇ ਏਕੜਾਂ ਤੱਕ ਫੈਲੇ ਫਾਰਮ ਹਾਊਸ ਬਣਾ ਲਏ ਨੇ, ਸਾਰੇ ਸਿਆਸਤਦਾਨਾਂ ਦੀ ਡੂੰਘਾਈ ਨਾਲ ਜਾਂਚ ਹੋਵੇ। Sunil Jakhar ਦੇ ਵੱਲੋਂ ਮੋਰਚਾ ਖੋਲ੍ਹ ਦਿੱਤਾ ਗਿਆ ਏ। ਪੰਜਾਬ ਬੀਜੇਪੀ ਦੇ ਪ੍ਰਧਾਨ ਨੇ, ਕਾਂਗਰਸ ਦੇ ਵੀ ਪ੍ਰਧਾਨ ਰਹੇ ਨੇ ਤੇ ਉਹ ਕਹਿ ਰਹੇ ਨੇ ਕਿ ਮੈਂ ਜਾਂਚ 'ਚ ਸਹਿਯੋਗ ਦੇਣ ਲਈ ਤਿਆਰ ਹਾਂ, ਮੇਰੇ ਤੋਂ ਪੁੱਛੋ। ਇਸ ਦੇ ਨਾਲ ਹੀ ਸੀਐਮ ਮਾਨ ਨੂੰ ਚਿੱਠੀ ਲਿਖੀ ਹੈ ਕਿ ਤੁਹਾਡੇ ਕੋਲ ਤਾਂ ਕਾਂਗਰਸੀਆਂ ਦੀਆਂ ਫਾਈਲਾਂ ਪਈਆਂ ਨੇ ਤੇ ਇਸ ਵੇਲੇ ਇੱਕ ਦੂਜੇ ਤੇ ਭ੍ਰਿਸ਼ਟਾਚਾਰ ਦੇ ਇਲਜ਼ਾਮ ਲਾ ਰਹੇ ਨੇ, ਡਰੱਗ ਮਨੀ ਟ੍ਰੇਲ ਦੀ ਡੂੰਘਾਈ ਦੇ ਨਾਲ ਜਾਂਚ ਹੋਣੀ ਚਾਹੀਦੀ ਹੈ। Sunil Jakhar ਨੇ ਕਿਹਾ ਕਿ ਸੀਐਮ ਸਾਹਿਬ, ਛੋਟੇ ਨਸ਼ੇੜੀਆਂ ਨੂੰ ਗ੍ਰਿਫਤਾਰ ਕਰਨ ਦਾ ਕੋਈ ਫਾਇਦਾ ਨਹੀਂ ਹੈ, ਨਸ਼ੇ ਦੇ ਵੱਡੇ ਕਾਰੋਬਾਰੀਆਂ ਤੇ ਨਕੇਲ ਕੱਸਣਾ ਜ਼ਰੂਰੀ ਹੈ। Sunil Jakhar ਦੀ ਇਹ ਚਿੱਠੀ ਕੀ ਕਹਿ ਰਹੀ ਹੈ, ਜਿਸ ਦੇ ਵਿੱਚ ਸਿੱਧੇ ਤੌਰ ਤੇ ਉਹ ਕਹਿ ਰਹੇ ਨੇ ਕਿ ਇਹ ਜਿਹੜੇ ਲੀਡਰ ਨੇ ਅੱਜ ਲਗਜ਼ਰੀ ਗੱਡੀਆਂ ਤੇ ਘੁੰਮ ਰਹੇ ਨੇ, ਡਿਫੈਂਡਰਾਂ ਤੇ ਘੁੰਮ ਰਹੇ ਨੇ, ਸਾਈਕਲਾਂ ਤੇ ਸੀ, ਇਹਨਾਂ ਕੋਲ ਲਗਜ਼ਰੀ ਗੱਡੀਆਂ ਕਿੱਥੋਂ ਆ ਗਈਆਂ? ਇੰਨੀ ਛੇਤੀ ਇਹਨਾਂ ਦੀ ਆਮਦਨ ਕਿਵੇਂ ਵੱਧ ਗਈ? ਇਹਨਾਂ ਆਗੂਆਂ ਨੇ ਕਈ ਕਈ ਏਕੜ ਦੇ ਵਿੱਚ ਫਾਰਮ ਹਾਊਸ ਕਿਵੇਂ ਬਣਾ ਲਏ? Sunil Jakhar ਇਹ ਸਵਾਲ ਕਰਦੇ ਨਜ਼ਰ ਆਏ ਨੇ। ਚਿੱਠੀ ਲਿਖੀ ਹੈ, ਸਾਰੇ ਸਿਆਸਤਦਾਨਾਂ ਦੀ ਡੂੰਘਾਈ ਦੇ ਨਾਲ ਜਾਂਚ ਦੀ ਮੰਗ Sunil Jakhar ਦੇ ਵੱਲੋਂ ਕੀਤੀ ਗਈ ਹੈ। ਤਾਂ ਲਗਾਤਾਰ ਕਾਂਗਰਸ ਦੇ ਵਿੱਚ ਕਲੇਸ਼ ਹੈ। Navjot Kaur Sidhu ਦੀ ਇਹ ਆਡੀਓ ਰਿਕਾਰਡਿੰਗ ਤੁਸੀਂ ਸੁਣੀ। ਦਰਅਸਲ news18 punjab ਦੇ ਨਾਲ ਗੱਲਬਾਤ ਕਰਦਿਆਂ ਹੀ Navjot Kaur Sidhu ਦੇ ਵੱਲੋਂ ਇਹ ਇਲਜ਼ਾਮ ਲਾਏ ਗਏ ਕਿ Sukhjinder Randhawa ਨੇ ਰਾਜਸਥਾਨ 'ਚ ਟਿਕਟਾਂ ਵੇਚੀਆਂ, Sukhjinder Randhawa ਦੇ ਗੈਂਗਸਟਰਾਂ ਦੇ ਨਾਲ ਲਿੰਕ ਨੇ, ਜਿਸ ਤੋਂ ਬਾਅਦ Sukhjinder Randhawa ਦੇ ਵੱਲੋਂ ਲੀਗਲ ਨੋਟਿਸ ਭੇਜ ਦਿੱਤਾ ਗਿਆ ਹੈ ਤੇ ਹੁਣ ਕਾਂਗਰਸ ਦੇ ਵਿੱਚ ਕਲੇਸ਼ ਹੈ ਤੇ ਇਸੇ ਦੇ ਵਿਚਾਲੇ ਐਂਟਰੀ ਹੋਈ ਹੈ ਬੀਜੇਪੀ ਦੇ ਸੂਬਾ ਪ੍ਰਧਾਨ Sunil Jakhar ਦੀ। Sunil Jakhar ਕੀ ਕਹਿ ਰਹੇ ਨੇ ਕਿ CM Mann ਕਾਂਗਰਸ ਦੀਆਂ ਫਾਈਲਾਂ ਖੋਲ੍ਹਣ, ਇਹ ਮੰਗ Sunil Jakhar ਦੇ ਵੱਲੋਂ ਕੀਤੀ ਜਾ ਰਹੀ ਹੈ। Sunil Jakhar ਨੇ cm bhagwant mann ਨੂੰ ਇੱਕ ਚਿੱਠੀ